ਮਾਨਸਾ ਜ਼ਿਲ੍ਹੇ ਦਾ ਪਿੰਡ ਕੁਸਲਾ ਕਾਫੀ ਸੁਰਖੀਆਂ ਵਿੱਚ ਰਿਹਾ ਹੈ, ਜਿੱਥੇ ਮੂੰਗੀ ਦੀ ਫਸਲ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਨੇ ਕਿ ਦਸ ਤੋਂ ਬਾਰਾਂ ਕੁਇੰਟਲ ਝਾੜ ਜਿਹੜਾ ਮੂੰਗੀ ਦਾ ਉਹ ਪਿੰਡ ਕੁਸਲਾ ਪੈਦਾ ਕਰਦਾ। ਸੋ ਇਸੇ ਵਿਸ਼ੇ ਨੂੰ ਲੈ ਕੇ ਅੱਜ ਆਪਾਂ ਪਿੰਡ ਕੁਸਲੇ ਪਹੁੰਚੇ ਹਾਂ ਤੇ ਗੱਲਬਾਤ ਕਰਾਂਗੇ ਮੂੰਗੀ ਦੀ ਫਸਲ ਬਾਰੇ, ਕਿਹੜਾ ਬੀਜ ਹੈ, ਕਿਹੜੀਆਂ ਸਾਵਧਾਨੀਆਂ ਵਰਤੀਆਂ ਜਾਂਦੀਆਂ ਨੇ, ਕਿਸ ਤਰ੍ਹਾਂ ਜਿਹੜਾ ਮੂੰਗੀ ਦਾ ਝਾੜ ਹੈ ਉਹ ਲਿਆ ਜਾਂਦਾ ਹੈ। ਸੋ ਆਪਾਂ ਪਹੁੰਚੇ ਹਾਂ ਪਿੰਡ ਕੁਸਲਾ, ਗੱਲਬਾਤ ਕਰਾਂਗੇ ਮੂੰਗੀ ਦੀ ਫਸਲ ਬਾਰੇ। ਸਤਿ ਸ਼੍ਰੀ ਅਕਾਲ, ਮੈਂ ਜਿੰਦ ਚੀਮਾ ਸਵਾਗਤ ਕਰਦਾ ਤੁਹਾਡਾ Jagatjit group ਦੇ ਵਿੱਚ। ਸੋ ਅੱਜ ਆਪਾਂ ਪਹੁੰਚੇ ਹਾਂ ਪਿੰਡ ਕੁਸਲਾ ਤੇ ਬਾਈ ਗੁਰਜੰਟ ਜੀ ਸਾਡੇ ਨਾਲ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਮੂੰਗੀ ਦੀ ਫਸਲ ਬਾਰੇ। ਸਤਿ ਸ਼੍ਰੀ ਅਕਾਲ ਬਾਈ ਗੁਰਜੰਟ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਪਿਛਲੇ ਦਿਨੀ ਤੁਹਾਡੀਆਂ ਕਾਫੀ ਸਾਰੀ ਵੀਡੀਓਜ਼ ਵਾਇਰਲ ਹੋਈਆਂ ਮੂੰਗੀ ਨੂੰ ਲੈ ਕੇ, ਮੂੰਗੀ ਦੀ ਫਸਲ ਨੂੰ ਲੈ ਕੇ ਕਿ ਮੂੰਗੀ ਦਾ ਜਿਹੜਾ ਝਾੜ ਹੈ ਤੁਸੀਂ ਪਿੰਡ ਕੁਸਲੇ ਦੇ ਵਿੱਚ ਬਾਰਾਂ ਕੁਇੰਟਲ ਤੱਕ ਵੀ ਜਿਹੜਾ ਝਾੜ ਹੈ ਉਹ ਲਿਆ ਮੂੰਗੀ ਤੋਂ।
ਹਾਂਜੀ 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 ਵੀਰੇ ਜ਼ਰੂਰ।
ਸੋ ਅੱਜ ਆਪਾਂ ਸਾਡੇ ਦਰਸ਼ਕ ਵੀਰਾਂ ਨਾਲ, ਕਿਸਾਨ ਵੀਰਾਂ ਨਾਲ ਇਹ ਗੱਲ ਸਾਂਝੀ ਕਰਾਂਗੇ ਮੂੰਗੀ ਬਾਰੇ, ਮੂੰਗੀ ਦੀ ਫਸਲ ਦੀ ਪੂਰੀ ਜਾਣਕਾਰੀ। ਤੁਸੀਂ ਕਦੋਂ ਤੋਂ ਮੂੰਗੀ ਦੀ ਖੇਤੀ ਕਰ ਰਹੇ ਹੋ, ਕਿੰਨੀ ਖੇਤੀ ਕਰਦੇ ਹੋ ਤੇ ਕਿਸ ਤਰ੍ਹਾਂ ਇਸ ਮੂੰਗੀ ਦੀ ਸ਼ੁਰੂਆਤ ਹੋਈ ਤੇ ਇਸ ਨੂੰ ਇੰਨੇ ਝਾੜ ਤੱਕ ਤੁਸੀਂ ਕਿਵੇਂ ਲੈ ਕੇ ਗਏ?
ਹਾਂਜੀ ਬਾਈ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ ਘੱਟੋ ਘੱਟ ਜੇ ਪਿੰਡ ਲੈਵਲ 'ਤੇ ਲਾਈਏ ਤਾਂ ਸਾਨੂੰ ਦਸ ਸਾਲ ਹੋ ਗਏ ਮਤਲਬ ਮੂੰਗੀ ਦੀ ਖੇਤੀ ਕਰਦਿਆਂ ਨੂੰ ਸਾਰੇ ਪਿੰਡ ਨੂੰ।
ਜੀ ਜੀ
ਤਕਰੀਬਨ ਜਦੋਂ ਅਸੀਂ ਸਭ ਤੋਂ ਪਹਿਲਾਂ ਸਟਾਰਟ ਕੀਤੀ ਹੈ ਪਿੰਡ 'ਚ, ਮਤਲਬ ਆਮ ਕੋਈ ਕਿੱਲਾ ਲਾ ਲੈਂਦਾ ਸੀਗਾ ਜਾਂ ਮੰਨ ਲਓ ਦੋ ਕਿੱਲੇ ਇੱਦਾਂ ਹੀ ਲਾਉਂਦੇ ਹੁੰਦੇ ਸੀ ਸਾਰੇ ਸਟਾਰਟਿੰਗ ਤਾਂ।
ਜੀ, ਜਿਵੇਂ ਆਮ ਸਾਰੇ ਪੰਜਾਬ 'ਚ ਖੇਤੀ ਹੁੰਦੀ ਹੈ।
ਹਾਂ ਹਾਂ ਹੁੰਦਾ ਹੀ ਆ ਜਿੱਦਾਂ।
ਜੀ
ਅਤੇ ਜਦੋਂ ਅਸੀਂ ਵੀ ਮਤਲਬ ਵੀਰੇ ਸਟਾਰਟਿੰਗ 'ਚ ਖੇਤੀ ਕਰਨ ਲੱਗੇ ਹਾਂ, ਸਾਡੇ ਜਿਹੜਾ ਝਾੜ ਹੁੰਦਾ ਹੁੰਦਾ ਸੀਗਾ ਦੋ ਕੁਆਟਲ, ਚਾਰ ਕੁਆਟਲ ਇੱਦਾਂ ਹੀ।
ਜੀ।
ਤੋ ਜਮਾਂ ਜਿਵੇਂ ਅਸੀਂ ਮਤਲਬ ਲਾਉਂਦੇ ਰਹੇ, ਸਾਨੂੰ ਤਜਰਬਾ ਆਉਂਦਾ ਰਿਹਾ ਹੈ ਨਾ ਵੀ ਇਹਦੇ ਵਿੱਚ ਸਾਡੀਆਂ ਕੀ ਜਿਹੜਾ ਅਸੀਂ ਮਿਸ ਕਰ ਜਾਂਦੇ ਜਿਹਦੇ ਕਰਕੇ ਝਾੜ ਘੱਟ ਜਾਂਦਾ।
ਮੂੰਗੀ ਦਾ,
ਅਤੇ ਉਹ ਚੀਜ਼ਾਂ ਨੂੰ ਦੇਖਦੇ ਦੇਖਦੇ ਸਾਨੂੰ ਤਜਰਬਾ ਆਉਂਦਾ ਗਿਆ। ਉਹ ਤਜਰਬੇ ਦੇ ਆਧਾਰ 'ਤੇ ਹੁਣ ਅਸੀਂ ਮਤਲਬ ਦਸ ਸਾਲ ਦੇ ਕਰੀਬਨ ਹੋ ਗਏ ਅਤੇ ਅਸੀਂ ਕਣਕ ਵਾਲੇ ਦੇ ਵਿੱਚੋਂ ਦਸ ਬਾਰਾਂ ਕੁਆਟਲ ਝਾੜ ਲੈਂਦੇ ਹਾਂ। ਨਹੀਂ ਤਕਰੀਬਨ ਆਲੂ ਵਾਲੇ 'ਚ ਆਉਂਦਾ ਹੁੰਦਾ ਬਾਰਾਂ ਕੁਆਟਲ ਝਾੜ ਵੀਰੇ, ਕਿਉਂਕਿ ਉਹ ਆਲੂ ਵਾਲੇ 'ਚ ਤਾਂ ਆ ਜਾਂਦਾ, ਉਹਨੂੰ ਟਾਈਮ ਜ਼ਿਆਦਾ ਮਿਲ ਜਾਂਦਾ।
ਮੂੰਗੀ ਦਾ, ਠੀਕ ਹੈ ਜੀ। ਗੇਤੀ ਮੂੰਗੀ ਹੋ ਜਾਂਦੀ ਉਹਦੇ ਵਿੱਚ।
ਹਾਂ, ਅਗੇਤੀ ਹੋ ਜਾਂਦੀ ਆ, ਉਹਨੂੰ ਖੁੱਲ੍ਹਾ ਟਾਈਮ ਮਿਲ ਜਾਂਦਾ।
ਜੀ
ਕਣਕ ਵਾਲੇ ਦੇ ਵਿੱਚ ਅਸੀਂ ਬਾਰਾਂ ਕੁਆਟਲ ਝਾੜ ਲੈਂਦੇ ਹਾਂ ਕਣਕ ਵਾਲੇ ਦੇ ਵਿੱਚ।
ਜੀ ਹੂੰ
ਇਹਦੇ ਵਿੱਚ ਵੀਰੇ ਸਭ ਤੋਂ ਜਿਹੜੀ ਮੇਨ ਚੀਜ਼ ਪਹਿਲਾਂ ਅਸੀਂ ਦੇਖੀ ਆ, ਮਤਲਬ ਸਾਡੇ ਤਜਰਬੇ ਨੇ, ਇਹ ਪਹਿਲਾਂ ਤਾਂ ਅਸੀਂ ਸੀਡ ਸਿਲੈਕਟ ਕਰਦੇ ਹਾਂ ਵੀ ਸਹੀ ਸੀਡ ਕਿਹੜਾ।
ਜੀ।
ਕਈ ਵਾਰੀ ਪਤਾ ਕੀ ਹੁੰਦਾ ਵੀਰੇ, ਜ਼ਿਮੀਂਦਾਰ ਹੁਣ ਜਿਵੇਂ ਲਾ ਲਓ ਵੀ ਸਾਡੇ ਪਿੰਡ ਦੇ ਵਿੱਚ ਅਸੀਂ ਮੂੰਗੀ ਜ਼ਿਆਦਾ ਕੱਢਦੇ ਹਾਂ, ਵੀਡੀਓ ਵੀ ਦੇਖਣਗੇ ਨਾ ਜ਼ਿਮੀਂਦਾਰ, ਕਹਿਣਗੇ ਵੀ ਯਾਰ ਰੀਸੋ ਰੀਸ ਕਹਿ ਦਈਏ ਆਪਾਂ ਨਾ, ਉਹ ਰੀਸ ਕਰ ਲੈਂਦਾ ਵੀ ਯਾਰ ਮੈਂ ਇੱਦਾਂ, ਪਰ ਉਹ ਇਹ ਨਹੀਂ, ਇਹਦੇ ਵਿੱਚ ਵੀ ਕਈ ਚੀਜ਼ਾਂ ਨੇ ਵੀਰੇ।
ਹੂੰ
ਇਹਦੇ ਜਿਹੜੇ ਸੀਡ ਆਉਂਦੇ ਨੇ ਮੂੰਗੀ ਦਾ, ਜਿਵੇਂ ਜਿਹੜੀ ਅਸੀਂ ਵੈਰਾਈਟੀ ਕੱਢੀ ਸੀਗੀ ਉਹ ਤਕੜੇ ਵਾਹਣ ਵਾਲੀ ਵੈਰਾਈਟੀ ਆ ਮੂੰਗੀ ਦੀ।
ਹੂੰ ਜੀ।
ਜੇ ਤੁਸੀਂ ਸਾਰੇ ਏਰੀਏ ਝਾੜ ਲੈਣਾ, ਇਹਦਾ ਵੀ ਜਿਹੜਾ ਸੀਡ ਆ ਉਹ ਪੈਲੀ ਦੇ ਅਕੋਰਡਿੰਗ ਆਉਂਦਾ, ਵਾਹਣ ਦੇ ਅਕੋਰਡਿੰਗ ਆਉਂਦਾ।
ਜੀ।
ਮਾੜੇ ਪਾਣੀ ਵਾਲਾ ਅਲੱਗ ਵੈਰਾਈਟੀ ਲੱਗਦੀ ਹੈ ਵੀਰੇ।
ਹੂੰ
ਜੇ ਆਪਾਂ ਤਕੜੇ ਵਾਹਨ ਵਾਲੀ ਵੈਰਾਈਟੀ ਮਾੜੇ ਵਾਹਨ ਚ ਲਾ ਦਾਂਗੇ ਤਾਂ ਉਹ ਹਾਈਟ ਨਹੀਂ ਕਰਦੀ।
ਜੀ।
ਭਾਵੇਂ ਆਲ ਓਵਰ ਸਾਰੀਆਂ ਕੰਪਨੀਆਂ ਉਹਨੂੰ ਰੈਫਰ ਕਰੀ ਜਾਂਦੀਆਂ ਨੇ ਵੀ ਆਹ ਸਾਡਾ ਸਾਰੇ ਕਿਤੇ ਝਾੜ ਨਹੀਂ ਦਿੰਦਾ ਵੀਰੇ।
ਜੀ।
ਇਹ ਚੀਜ਼ਾਂ ਨੋਟ ਕਰ, ਜਿਵੇਂ ਤੁਸੀਂ ਹੁਣ ਉਹ ਦੇਖੀ ਉਹ ਰਾਸ਼ੀ ਦੀ ਵੈਰਾਈਟੀਆਂ ਆਉਂਦੀਆਂ ਸੀ ਨਰਮੇ ਦੀ, ਸੱਤ ਸੌ ਤਿਹੱਤਰ ਆਉਂਦੀ ਸੀ, ਸੱਤ ਸੌ ਛਿਹੱਤਰ ਆਉਂਦੀ ਸੀ।
ਜੀ, ਹੂੰ
ਜਿਹੜੀ ਤਿਹੱਤਰ ਵੈਰਾਈਟੀ ਸੀ ਉਹ ਤਕੜੇ ਵਾਲੀ ਵਾਹਨ ਵਾਲੀ ਵੈਰਾਈਟੀ ਸੀਗੀ।
ਜੀ।
ਜੇ ਉਹਨੂੰ ਆਪਾਂ ਹਲਕੇ ਵਾਹਨ ਦੇ ਵਿੱਚ ਲਾ ਦਿੰਦੇ ਸੀ ਤਾਂ ਉਹ ਹਾਈਟ ਜ਼ਿਆਦਾ ਕਰ ਲੈਂਦੀ ਸੀ, ਫਲ ਘੱਟ ਲਾਉਂਦੀ ਸੀ।
ਜੀ ਜੀ।
ਜੇ ਆਪਾਂ ਉਹਨੂੰ ਛਿਹੱਤਰ ਵੈਰਾਈਟੀ ਸੀ ਜਿਹੜੀ ਉਹਨਾਂ ਦੀ, ਜੇ ਉਹਨੂੰ ਤਕੜੇ ਵਾਹਨ ਚ ਲਾ ਦਿੰਦੇ ਸੀਗੇ ਤਾਂ ਉਹ ਹਾਈਟ ਜ਼ਿਆਦਾ ਕਰ ਲੈਂਦੀ ਸੀਗੀ, ਫਲ ਨਹੀਂ ਲਾਉਂਦੀ ਸੀਗੀ।
ਜੀ, ਜੀ।
ਮਤਲਬ ਇਸ ਅਕੋਰਡਿੰਗ ਸੀਗਾ। ਇਹ ਮੂੰਗੀ ਦੀ ਵੀ ਤਿੰਨ ਚਾਰ ਵੈਰਾਈਟੀਆਂ ਆਉਂਦੀਆਂ ਨੇ ਵੀਰੇ, ਜਿਹੜੀਆਂ ਵਾਹਨ ਦੇ ਅਕੋਰਡਿੰਗ ਲੱਗਦੀਆਂ ਨੇ।
ਜੀ।
ਠੀਕ ਹੈ, ਬਸ ਉਹਦੇ ਆਧਾਰ 'ਤੇ ਵੀਰੇ ਅਸੀਂ ਜਿਹੜੀ ਸਾਨੂੰ ਪਰਖ ਆਈ, ਸਾਨੂੰ ਪਤਾ ਵੀ ਸਾਡੀ ਜ਼ਮੀਨ ਕਿੱਦਾਂ ਦੀ ਹੈ, ਇਹਦੇ ਵਿੱਚ ਕਿਹੜੀ ਵੈਰਾਈਟੀ ਵਧੀਆ ਕਾਮਯਾਬ ਹੁੰਦੀ ਆ, ਵਧ ਮਤਲਬ ਦਰਮਿਆਨਾ ਕਹਿ ਦਈਏ ਵੀ ਹਾਈਟ ਕਰਦੀ ਆ, ਉਸ ਤੋਂ ਬਾਅਦ ਵਧੀਆ ਝਾੜ ਦਿੰਦੀ ਆ।
ਜੀ। ਜੀ।
ਕਿਉਂਕਿ ਜਦੋਂ ਕਈ ਮੂੰਗੀਆਂ ਦੀ ਹਾਈਟ ਜ਼ਿਆਦਾ ਹੋ ਜਾਂਦੀ, ਉਹ ਫਲ ਵੀ ਨਹੀਂ ਲਾਉਂਦੀਆਂ, ਅਤੇ ਕਈਆਂ ਦੀ ਹਾਈਟ ਬਹੁਤ ਛੋਟੀ ਰਹਿ ਜਾਂਦੀ ਆ, ਉਹ ਵੀ ਨਹੀਂ ਫਲ ਲਾਉਂਦੀਆਂ ਵੀਰੇ।
ਜੀ। ਜੀ।
ਇਹ ਦਰਮਿਆਨੇ ਕੱਦ ਦੀਆਂ ਜਿਹੜੀਆਂ ਵੈਰਾਈਟੀਆਂ ਨੇ, ਜਿਵੇਂ ਹੁਣ ਅੱਜ ਕੱਲ੍ਹ ਜਿਹੜੀ ਜਿਵੇਂ ਸਾਡੇ ਵਾਲੀ ਵੈਰਾਈਟੀ ਚੱਲ ਰਹੀ ਹੈ ਵੀਰੇ, ਅਸੀਂ ਲਾਈ ਆ, ਜਾਂ ਕੋਈ ਹੋਰ ਵੀ ਕਈ ਕੰਪਨੀਆਂ ਕਿਸਮਾਂ ਚੱਲ ਰਹੀਆਂ ਨੇ, ਉਹਨਾਂ ਦੀ ਹਾਈਟ ਦਰਮਿਆਨੀ ਆ, ਉੱਪਰ ਉਹ ਚੌਲਿਆਂ ਵਾਂਗੂ ਫਲੀਆਂ ਲਾਉਂਦੀਆਂ ਨੇ।
ਜੀ, ਹੂੰ।
ਪਹਿਲਾਂ ਤਾਂ ਬਈ ਤੁਹਾਨੂੰ ਇਹੀ ਇਹਦੇ ਵਿੱਚ ਸੀਡ ਦਾ ਮੇਨ ਆ ਗਿਆ ਨਾ।
ਜੀ।
ਚਲੋ ਸੀਡ,
ਖੇਤ ਹਾਂ, ਜਿਵੇਂ ਖੇਤੀ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਮੇਨ ਜ਼ਮੀਨ ਦੀ ਸਿਲੈਕਸ਼ਨ ਦੇ ਨਾਲ ਨਾਲ ਸੀਡ ਦੀ ਸਿਲੈਕਸ਼ਨ ਹੈ ਜਿਹੜੀ, ਸੋ ਜਿਵੇਂ ਦੀ ਅਕੋਰਡਿੰਗ ਦੀ ਜ਼ਮੀਨ ਆ ਉਸੇ ਤਰ੍ਹਾਂ ਦੀ ਸੀਡ ਚਾਹੀਦਾ।
ਹਾਂ, ਸੀਡ ਦੀ ਸਿਲੈਕਸ਼ਨ ਜ਼ਰੂਰੀ ਆ, ਉਸੇ ਦੀ ਸੀਡ ਚਾਹੀਦਾ ਵੀਰੇ।
ਜੀ।
ਹੁਣ ਝੋਨੇ ਦੀ ਵੀ ਤੁਸੀਂ ਦੇਖ ਲਓ ਵੀ ਕਿੰਨੀਆਂ ਵੈਰਾਈਟੀਆਂ ਦਾ ਮਾਰਕੀਟ ਦੇ ਵਿੱਚ ਰੌਲਾ ਪੈ ਰਿਹਾ ਨਾ।
ਜੀ।
ਜਿਹੜੀਆਂ ਹੁਣ ਵੈਰਾਈਟੀਆਂ ਸਰਕਾਰ ਨੇ ਦੇਖੋ ਹਾਈਬ੍ਰਿਡ ਬੈਨ ਕਰਤਾ ਨਾ, ਜਿਵੇਂ ਸੀ ਆਰ ਦੋ ਸੌ ਬਾਰਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਪ੍ਰਚਲਿਤ ਹੋ ਰਹੀ ਹੈ, ਕਿਉਂਕਿ ਉਹ ਮਾੜੇ ਵਾਹਨ ਵਾਲੀ ਵੈਰਾਈਟੀ ਆ, ਉੱਥੇ ਆਪਾਂ ਹਰੇਕ ਪਰਮਲ ਦੀ ਕੋਈ ਵੈਰਾਈਟੀ ਨਹੀਂ ਲਾ ਸਕਦੇ ਹੈ ਨਾ।
ਹੂੰ। ਜੀ। ਜੀ।
ਉਸੇ ਅਕੋਰਡਿੰਗ ਇਹਦਾ ਵੀ ਸਿਸਟਮ ਇਹੀ ਹੁੰਦਾ।
ਜੀ।
ਪਹਿਲਾਂ ਬਸ ਇਹ 'ਚ ਸਭ ਤੋਂ ਪਹਿਲੀ ਜਿਹੜੀ ਆ ਵੀ ਸੀਡ ਦੀ ਸਿਲੈਕਸ਼ਨ ਸਹੀ ਕਰੋ ਆਪਦੇ ਵਾਹਨ ਦੇ ਅਕੋਰਡਿੰਗ।
ਜੀ।
ਹਾਂ, ਉਸ ਤੋਂ ਬਾਅਦ ਜਦੋਂ ਇਹਦੀ ਬਿਜਾਈ ਆ ਤੁਸੀਂ ਜਿੰਨਾ ਛੇਤੀ ਕਰ ਸਕਦੇ ਹੋ ਉਹ ਕਰੋ, ਕਿਉਂਕਿ ਬਿਜਾਈ ਤਾਂ ਇਹਦੀ ਵੀਰੇ ਅਪ੍ਰੈਲ ਦੇ ਐਂਡ ਤੱਕ ਵੀ ਹੋ ਜੂਗੀ, ਅਪ੍ਰੈਲ ਦੇ ਐਂਡ ਤੱਕ ਤਾਂ ਹੁੰਦੀ ਹੁੰਦੀ ਆ, ਮਈ ਤੱਕ ਵੀ ਹੋ ਜੂਗੀ।
ਹੂੰ। ਜੀ।
ਉਹਦੇ ਵਿੱਚ ਜ਼ਿਮੀਂਦਾਰ ਕਿੱਥੇ ਮਾਰ ਖਾ ਜਾਂਦਾ, ਕਿਉਂਕਿ ਇਸ ਵੈਰਾਈਟੀ ਨੂੰ ਤੁਹਾਨੂੰ ਘੱਟੋ ਘੱਟ ਸੱਠ ਤੋਂ ਪੈਂਹਠ ਦਿਨ ਲੈਂਦੀ ਆ, ਦੇਣੇ ਪੈਣਗੇ, ਕਟਾਈ ਤੱਕ ਸੱਤਰ ਦਿਨ ਆਰਾਮ ਨਾਲ ਚਲੀ ਜਾਊਗੀ।
ਦੇਣੇ ਪੈਣਗੇ, ਜੀ। ਜੀ।
ਅਤੇ ਕਈ ਵਾਰ ਜ਼ਿਮੀਂਦਾਰ ਮਿਹਨਤ ਵੀ ਕਰੀ ਜਾਂਦਾ ਅਤੇ ਪੈਂਹਠ ਦਿਨਾਂ ਦੀ ਪੈਲੀ ਹੋ ਵੀ ਜਾਂਦੀ ਆ, ਜਦੋਂ ਐਨ ਵੱਢਣ ਦੇ ਕਿਨਾਰੇ ਆਉਂਦਾ ਤਾਂ ਉੱਧਰ ਬਾਰਿਸ਼ਾਂ ਸਟਾਰਟ ਹੋ ਜਾਂਦੀਆਂ ਨੇ।
ਹੂੰ। ਹੂੰ।
ਉਹ ਬਾਰਿਸ਼ਾਂ ਦੇ ਜਦੋਂ ਪੈ ਗਈਆਂ, ਤੁਸੀਂ ਲਾ ਲਓ ਵੀ ਲਗਾਤਾਰ ਦੋ ਦਿਨ ਵੀ ਬਾਰਿਸ਼ ਪਈ ਗਈ ਮੌਨਸੂਨਾਂ ਦੇ ਵਿੱਚ ਉਹਦੇ, ਤਾਂ ਨਾ ਇਹ ਮਸ਼ੀਨ ਦੀ ਵਾਢੀ 'ਚ ਆਉਂਦੀ ਆ, ਕਿਉਂਕਿ ਛੋਟੀ ਕਰੋਪ ਹੁੰਦੀ ਆ।
ਜੀ। ਹੂੰ। ਜੀ।
ਨੀ ਅਗਰ ਮਸ਼ੀਨ ਉਹਦਾ ਕੱਟ ਕੱਟਰ ਨੀਵਾਂ ਕਰਦੀ ਆ ਤਾਂ ਉਹ ਅੱਧੇ ਥੱਲੇ ਹੀ ਖਰਾਬ ਹੋ ਜਾਂਦੀ ਹੈ ਨਾ, ਉਹ ਪ੍ਰੋਪਰ ਜ਼ਿਮੀਂਦਾਰ ਦੇ ਹੱਥ 'ਚ ਨਹੀਂ ਆਉਂਦੀ।
ਜੀ ਹਾਂ।
ਉਹ ਅਸੀਂ ਪਹਿਲਾਂ ਲਾਉਣ ਦਾ ਇਸ ਕਰਕੇ ਹੀ ਕਹਿੰਦੇ ਆ ਵੀ ਉਹ ਬਾਰਿਸ਼ਾਂ ਤੋਂ ਪਹਿਲਾਂ ਉਹਦੀ ਕਟਾਈ ਕਰ ਲੇ,
ਜੀ, ਬਾਰਿਸ਼ ਤੋਂ ਪਹਿਲਾਂ ਪਹਿਲਾਂ ਮਤਲਬ ਹਾਰਵੈਸਟਿੰਗ ਹੋ ਜੇ ਇਸਦੀ।
ਹਾਂ ਹੋ ਜੇ। ਅਤੇ ਆਲੂ ਵਾਲੇ ਵਾਹਣ 'ਚ ਤਾਂ ਨੋਰਮਲੀ ਹੋ ਜਾਂਦੀ ਹੈ ਬਈ, ਟਾਈਮ ਬਹੁਤ ਖੁੱਲ੍ਹਾ ਮਿਲਦਾ, ਕਿਉਂਕਿ ਇੱਕ ਅਪ੍ਰੈਲ ਦੇ ਤਕਰੀਬਨ ਹੀ ਇੱਕ ਅਪ੍ਰੈਲ ਤੋਂ ਲੈ ਕੇ ਸੱਤ ਅਪ੍ਰੈਲ ਤੱਕ ਬਿਜਾਈ ਹੋ ਜਾਂਦੀ ਆਲੂ ਵਾਲੇ ਵਾਹਣ 'ਚ ਹੈ ਨਾ।
ਜੀ। ਹੂੰ। ਜੀ, ਹਾਂਜੀ ਹਾਂਜੀ।
ਇਹ 'ਚ ਦੇਖੋ ਵੀ ਇਸ ਵਾਰ ਤਾਂ ਹਜੇ ਤੱਕ ਬਿਜਾਈ ਵੀ ਹੋਈ ਜਾਂਦੀ ਆ, ਕਿਉਂਕਿ ਕਣਕਾਂ ਲੇਟ ਹੋ ਗਈਆਂ ਨਾ।
ਹਾਂ, ਹੋਈ ਜਾ ਰਹੀ ਹੈ। ਜੀ।
ਅਤੇ ਬਸ ਜ਼ਿਮੀਂਦਾਰ ਜਿੰਨਾ ਹੋ ਸਕੇ ਇਹਨੂੰ ਅਪ੍ਰੈਲ ਮਹੀਨੇ ਦੇ ਵਿੱਚ ਇਹਦੀ ਬਿਜਾਈ ਕਰਦੇ, ਹਾਂ, ਉਹ ਉਹਦੇ ਲਈ ਬੈਸਟ ਆ।
ਕਰ ਦੇਵੇ। ਜੀ।
ਉਸ ਤੋਂ ਬਾਅਦ ਟਾਈਮ ਮਿਲ ਜਾਂਦਾ।
ਜੀ।
ਫਿਰ ਦੂਸਰਾ ਮਾਰ ਕਿੱਥੇ ਖਾਂਦਾ ਜ਼ਿਮੀਂਦਾਰ, ਜਦੋਂ ਆਪਾਂ ਇਹਦੀ ਬਿਜਾਈ ਕਰਤੀ ਵੀਰੇ, ਕਈ ਵਾਰੀ ਕੀ ਹੁੰਦਾ ਨਾ, ਜਦੋਂ ਇਹਦੀ ਬਿਜਾਈ ਕਰਨ ਤੋਂ ਬਾਅਦ ਆਪਾਂ ਖੇਤ ਚੱਕਰ ਨਹੀਂ ਮਾਰਦੇ ਵੀ ਯਾਰ ਹਜੇ ਤਾਂ ਪੰਜ ਦਸ ਦਿਨ ਹੋਏ ਆ ਬੀਜੀ ਨੂੰ, ਹੈ ਨਾ।
ਹੂੰ। ਜੀ।
ਕਈ ਜ਼ਿਮੀਂਦਾਰ ਤਾਂ ਅਸੀਂ ਦੇਖਿਆ ਜਿਹੜੇ ਨਵੇਂ ਮਤਲਬ ਸਾਡੇ ਤੋਂ ਬੀਜ ਲੈ ਕੇ ਗਏ ਆ, ਉਹ ਪੰਦਰਾਂ ਪੰਦਰਾਂ ਦਿਨ ਵੀ ਸਪਰੇਅ ਨਹੀਂ ਕੀਤੀ ਉਹਨਾਂ ਨੇ।
ਜੀ।
ਅਤੇ ਜਦੋਂ ਇਹ ਪਹਿਲੀ ਸਟੇਜ 'ਚ ਆਉਂਦੀ ਆ ਨਾ, ਇਹਦੀ ਜਰਮੀਨੇਸ਼ਨ ਹੁੰਦੀ ਆ, ਇਹ ਜਦੋਂ ਸੱਤਵੇਂ ਅੱਠਵੇਂ ਦਿਨ 'ਚ ਆਉਂਦੀ ਆ, ਦੋ ਪੱਤਿਆਂ ਦੇ ਕਰੀਬਨ, ਦੋ ਪੱਤਿਆਂ 'ਤੇ ਜਾ ਕੇ ਜਦੋਂ ਤੀਸਰਾ ਪੱਤਾ ਸਟਾਰਟ ਕਰਦੀ ਨਾ, ਉਦੋਂ ਸੁੰਡੀ ਦਾ ਬਹੁਤ ਬਰੀਕ ਸੁੰਡੀ ਦਾ ਅਟੈਕ ਆਉਂਦਾ ਇਹਨੂੰ।
ਹੂੰ। ਜੀ। ਜੀ।
ਜਿਹੜਾ ਉਹ ਅਟੈਕ ਆ ਉਹ ਉੱਪਰ ਇੱਕ ਜਾਲਾ ਟਾਈਪ ਦਾ ਬਣਾ ਦਿੰਦਾ, ਜੋ ਕਿ ਬਹੁਤ ਘੱਟ ਮਾਤਰਾ 'ਚ ਦਿਸਦਾ ਆਪਾਂ ਨੂੰ।
ਜੀ। ਹੂੰ।
ਜਦੋਂ ਐਂ ਜ਼ਿਆਦਾ ਆਪਦਾ ਨੁਕਸਾਨ ਕਰਦੀ, ਉਦੋਂ ਬਾਅਦ ਜ਼ਿਮੀਂਦਾਰ ਨੂੰ ਉਹ ਦਿਖਾਈ ਦਿੰਦਾ, ਅਤੇ ਉਹਦੇ ਕਰਕੇ ਕ੍ਰੌਪ ਘੱਟੋ ਘੱਟ ਪੰਜ ਦਿਨ ਲੇਟ ਹੋ ਜਾਂਦੀ ਆ, ਕਿਉਂਕਿ ਜਿਹੜਾ ਉਹ ਤੀਸਰੇ ਪੱਤੇ ਨੇ ਗਰੋਥ ਕਰਨੀ ਹੈ ਪੂਰੇ ਬੂਟੇ ਨੇ, ਉਹ ਰੁਕ ਜਾਂਦੀ ਆ।
ਉਸਦਾ ਪਤਾ ਲੱਗਦਾ। ਹੂੰ।
ਉਹ ਸੁੰਡੀ ਦਾ ਜਿਹੜਾ ਮਤਲਬ ਅਟੈਕ ਆਟੋਮੈਟਿਕ ਜਦੋਂ ਜ਼ਿਮੀਂਦਾਰ ਸਪਰੇਅ ਨਹੀਂ ਕਰਦਾ, ਕਿਉਂਕਿ ਸੁੰਡੀ ਦਾ ਕੀ ਸਿਸਟਮ ਹੁੰਦਾ ਵੀਰੇ, ਇਹਦਾ ਨਾ ਇੱਕ ਸਰਕਲ ਹੁੰਦਾ, ਆਂਡੇ ਦੇਣ ਦੀ ਪ੍ਰਕਿਰਿਆ ਤੋਂ ਬਾਅਦ ਇਹ ਚੌਦਾਂ ਦਿਨ ਤੱਕ ਇਹਦਾ ਹੁੰਦਾ ਗਾ।
ਜੀ।
ਆਂਡੇ ਤੋਂ ਬਾਅਦ ਨਿਕਲ ਕੇ ਪੰਜ ਛੇ ਦਿਨਾਂ ਬਾਅਦ ਆਂਡੇ ਨਿਕਲ ਗਏ, ਉਸ ਤੋਂ ਬਾਅਦ ਇਹ ਪੰਜ ਸੱਤ ਦਿਨ ਜਿਉਂਦੀ ਰਹਿੰਦੀ, ਆਟੋਮੈਟਿਕ ਵੀ ਇਹ ਮਰ ਜਾਂਦੀ ਆ ਆਪਦੇ ਚੱਕਰ ਸਨ।
ਮਰ ਜਾਂਦੀ ਹੈ, ਠੀਕ ਹੈ ਜੀ। ਜੀ।
ਉਹ ਫਿਰ ਉਸ ਤੋਂ ਬਾਅਦ ਬੂਟਾ ਗਰੋਥ ਕਰਨ ਲੱਗਦਾ।
ਹੂੰ। ਜਦੋਂ ਉਹਨੇ ਜਦੋਂ ਉਹ ਮਰ ਗਈ।
ਅਸੀਂ ਸਾਡੇ ਹਾਂ ਹਾਂ ਸਾਡੇ ਕੀ ਸਿਸਟਮ ਹੁੰਦਾ ਵੀਰੇ, ਸਾਡੇ ਜਦੋਂ ਬਿਜਾਈ ਹੋ ਗਈ ਅੱਠਵੇਂ ਦਿਨ ਅਸੀਂ ਸਪਰੇਅ ਕਰ ਦਿੰਦੇ ਹਾਂ।
ਜੀ।
ਸਾਨੂੰ ਕਿਉਂਕਿ ਸਾਡਾ ਤਜਰਬਾ ਆ ਰਿਹਾ, ਸਾਨੂੰ ਪਤਾ ਇਸ ਚੀਜ਼ ਦਾ ਵੀ ਇਸ ਇਸ ਟਾਈਮ 'ਤੇ ਇਹਦੇ ਅਟੈਕ ਆ ਜਾਣਾ।
ਜੀ।
ਉਹ ਸਪਰੇਅ ਦੇ ਅਟੈਕ ਉਹ ਜਦੋਂ ਅਸੀਂ ਉਹਨੂੰ ਸੁੰਡੀ ਤੋਂ ਬਚਾ ਲੈਂਦੇ ਹਾਂ ਤਾਂ ਉਹੀ ਉਹ ਜਲਦੀ ਗਰੋਥ ਕਰ ਜਾਂਦੀ ਆ।
ਜੀ।
ਅਤੇ ਉਹ ਸਟੈਪ ਬਾਈ ਸਟੈਪ ਬਾਈ ਮਤਲਬ ਪੰਦਰਾਂ ਦਿਨ ਤੱਕ ਅਸੀਂ ਪੂਰੀ ਇਹਦੀ ਦੇਖਭਾਲ ਪੂਰੀ ਗੌਰ ਨਾਲ ਕਰਦੇ ਹਾਂ, ਕਿਉਂਕਿ ਉਸ ਤੋਂ ਬਾਅਦ ਪੱਤਿਆਂ ਦੀ ਸੰਖਿਆ ਵੱਧ ਜਾਂਦੀ ਆ, ਉਹ ਅਟੈਕ ਦਾ ਹੀ ਪਤਾ ਲੱਗਣ ਲੱਗ ਜਾਂਦਾ ਗਾ।
ਜੀ।
ਕਿਉਂਕਿ ਉਸ ਤੋਂ ਬਾਅਦ ਜੇ ਹੁਣ ਤੁਸੀਂ ਆਹ ਮੂੰਗੀ ਲਾ ਲਓ ਵੀਰੇ, ਇਹ ਹੋ ਗਈ ਇਸ ਟਾਈਮ ਪੱਚੀ ਦਿਨਾਂ ਦੀ ਹੋ ਗਈ, ਇਹ ਥੋੜ੍ਹੀ ਜਿਹੀ ਅਗੇਤੀ ਬੀਜੀ ਹੋਈ ਆ।
ਜੀ। ਹੂੰ।
ਹੁਣ ਇਸ ਤੋਂ ਬਾਅਦ ਜੇ ਇਹ 'ਤੇ ਮੂੰਗੀ ਦਾ ਸੁੰਡੀ ਦਾ ਅਟੈਕ ਆਊਗਾ ਤਾਂ ਆਪਾਂ ਨੂੰ ਦਿਸੂਗਾ, ਕਿਉਂਕਿ ਪੱਤਿਆਂ ਦੇ ਵਿੱਚ ਸੁਰਾਖ ਆ ਜਾਣਗੇ, ਹੈ ਨਾ।
ਜੀ।
ਜਿਹੜੀ ਛੋਟੀ ਅਵਸਥਾ ਹੁੰਦੀ ਆ ਉਹਦੇ ਵਿੱਚ ਬਹੁਤ ਘੱਟ ਪਤਾ ਲੱਗਦਾ, ਕਈ ਵਾਰ ਜ਼ਿਮੀਂਦਾਰ ਇੱਥੇ ਹੀ ਮਾਰ ਖਾ ਜਾਂਦੇ।
ਜੀ। ਮਤਲਬ ਕਿ ਅੱਠਵੇਂ ਦਿਨ ਮੂੰਗੀ ਤੇ ਤੁਸੀਂ ਸਪਰੇਅ ਕਰ ਹੀ ਦਿੰਦੇ ਹੋ ਸੁੰਡੀ ਦੀ।
ਹਾਂ ਵੀਰੇ ਕਰ ਦਿੰਦੇ ਹਾਂ, ਹੰਡਰਡ ਪਰਸੈਂਟ ਕਰ ਦਿੰਦੇ ਹਾਂ ਅਸੀਂ। ਮਤਲਬ ਇਹ ਵੀ ਨਹੀਂ ਦੇਖਦੇ ਖੇਤ ਵੀ ਸੁੰਡੀ ਹੈ ਜਾਂ ਨਹੀਂ ਹੈ, ਫਿਰ ਵੀ ਕਰ ਦਿੰਦੇ ਹਾਂ ਅਸੀਂ ਉਹਨੂੰ।
ਜੀ। ਉਸ ਤੋਂ ਬਾਅਦ ਫਿਰ ਪਹਿਲੀ ਸਪਰੇਅ ਤੋਂ ਬਾਅਦ?
ਪਹਿਲੀ ਸਪਰੇਅ ਅਸੀਂ ਨੋਰਮਲ ਕਰ ਦਿੰਦੇ ਹਾਂ, ਵੀ ਜਿੱਦਾਂ ਆਮ ਹੀ ਕਹਿ ਦਈਏ ਕੋਰਾਜਨ ਦੀ ਕਰ ਦਿੰਦੇ ਆ ਜਾਂ ਮਾਰਕੀਟ ਦੇ ਵਿੱਚ ਇੱਕ ਪੁਆਇੰਟ ਨੌ ਆਉਂਦੀ ਹੈ ਨਾ, ਉਸ ਤਰੀਕੇ ਦੀ ਕਰ ਦਿੰਦੇ ਹਾਂ ਹਲਕੀ ਸਪਰੇਅ।
ਜੀ। ਹੂੰ।
ਸੈਕਿੰਡ ਸਪਰੇਅ ਅਸੀਂ ਮਤਲਬ ਦਸ ਦਿਨਾਂ ਦੇ ਗੈਪ 'ਤੇ ਕਰ ਦਿੰਦੇ ਹਾਂ।
ਜੀ।
ਉਸ ਸਪਰੇਅ ਦੇ ਵਿੱਚ ਕਈ ਵਾਰੀ ਇਹ ਜ਼ਿਮੀਂਦਾਰ ਮਤਲਬ ਇੱਥੇ ਹੀ ਮਾਰ ਖਾਂਦੇ ਨੇ। ਇਹ ਨਾ ਹਰ ਸਪਰੇਅ ਦੇ ਵਿੱਚ ਜਿਹੜਾ ਅਸੀਂ ਤੇਲੇ ਵਾਲੀ ਸਪਰੇਅ ਜ਼ਰੂਰ ਪਾਉਂਦੇ ਹਾਂ, ਇਹ 'ਚ ਵਾਈਟ ਫਲਾਈ ਦਾ ਅਟੈਕ ਬਹੁਤ ਆਉਂਦਾ, ਬਹੁਤ ਆਉਂਦਾ, ਉਹਦੇ ਕਰਕੇ ਪੀਲਾਪਨ ਵੀ ਆਉਂਦਾ ਇਹਦੇ 'ਚ।
ਜੀ। ਮੂੰਗੀ ਦੇ ਉੱਤੇ। ਜੀ। ਜੀ।
ਇਕੱਲੇ ਵਾਇਰਸ ਕਰਕੇ ਨਹੀਂ ਆਉਂਦਾ, ਵਾਈਟ ਫਲਾਈ ਕਰਕੇ ਪੀਲਾਪਨ ਦਾ ਰੋਗ ਆਉਂਦਾ ਇਹ 'ਚ।
ਜੀ।
ਜਦੋਂ ਵਾਈਟ ਫਲਾਈ ਕਰਕੇ ਤੁਸੀਂ ਦੇਖੋ ਕਈ ਵਾਰੀ ਨਾ ਜ਼ਿਮੀਂਦਾਰਾਂ ਦੇ ਤੁਸੀਂ ਜਿਹੜੇ ਬੂਟੇ ਜ਼ਿਆਦਾ ਪੀਲੇ ਹੁੰਦੇ ਉਹਨੂੰ ਤੁਸੀਂ ਹਿਲਾਓਗੇ ਉਹਦੇ ਵਿੱਚੋਂ ਵਾਈਟ ਫਲਾਈ ਬਹੁਤ ਉੱਡੂਗਾ।
ਉੱਡੂਗੀ ਉਹਦੇ ਵਿੱਚੋਂ।
ਹਾਂ, ਉਹ ਉਸੇ ਕਰਕੇ ਇਹ ਦਿੱਕਤ ਆਉਂਦੀ।
ਜੀ।
ਅਸੀਂ ਹਰ ਸਪਰੇਅ ਦੇ ਵਿੱਚ ਜਿੱਦਾਂ ਕਹਿ ਦਈਏ ਆਪਾਂ ਥੈਪੋਨੇਟ ਮਿਥਾਈਲ ਆਉਂਦੀ ਆ ਤੀਹ ਪਰਸੈਂਟ, ਜਾਂ ਮਿਡਾਪੋਰਾਈਡ ਆਉਂਦੀ ਆ।
ਜੀ। ਜੀ।
ਇਹ ਇਹ ਜਿਹੜੇ ਸਾਲਟ ਆ ਤੇਲੇ ਲਈ ਕੋਈ ਵੀ ਆਪਾਂ ਸਪਰੇਅ ਅਸੀਂ ਮਿਕਸ ਕਰਦੇ ਹਾਂ ਨਾਲ ਅਗਲੀ ਸੂਡੀ ਤੋਂ।
ਨਾਲ ਪਹਿਲੀ ਸਪਰੇਅ ਦੇ ਵਿੱਚ ਵੀ ਮਿਕਸ ਕਰ ਦਿੰਦੇ ਹੋ?
ਹੂੰ ਨਹੀਂ, ਪਹਿਲੀ 'ਚ ਅਸੀਂ ਨਹੀਂ ਕਰਦੇ। ਪਹਿਲੀ ਤਾਂ ਕਿਉਂਕਿ ਛੋਟੀ ਅਵਸਥਾ ਹੁੰਦੀ ਆ, ਉਦੋਂ ਅਟੈਕ ਜਿਹਦੇ ਨਹੀਂ ਹੁੰਦਾ।
ਜੀ। ਜੀ।
ਸੈਕਿੰਡ ਸਪਰੇਅ ਤੋਂ ਅਸੀਂ ਸਟਾਰਟ ਕਰ ਦਿੰਦੇ ਹਾਂ।
ਨਾਲ ਤੇਲਾ ਮਿਕਸ ਕਰ ਦਿੰਦੇ ਜੀ।
ਹਾਂ, ਤੇਲੇ ਲਈ ਮਿਕਸ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆ ਜਾਂਦੀਆਂ ਸੀ ਫੰਗੀਸਾਈਡ ਦਾ ਵੀ ਸਪਰੇਆਂ ਕਰਦੇ ਹਾਂ ਅਸੀਂ ਤੀਸਰੀ ਸਪਰੇਅ ਤੋਂ ਲੈ ਕੇ।
ਹੂੰ। ਕਿੰਨੇ ਕਿੰਨੇ ਦਿਨ ਦੇ ਗੈਪ ਨਾਲ ਫਿਰ ਇਹ ਚੱਲਦੀ ਰਹਿੰਦੀ ਆ?
ਇਹ ਵੀਰੇ ਇਹ ਜਿਹੜਾ ਤਾਂ ਅਸੀਂ ਸਾਡਾ ਸਿਸਟਮ ਆ, ਅਸੀਂ ਜਿਹੜੀਆਂ ਸਪਰੇਆਂ ਥੋੜ੍ਹੀਆਂ ਜਿਹੀਆਂ ਨੋਰਮਲ ਕਰਦੇ ਹਾਂ, ਵੀ ਜ਼ਿਆਦਾ ਕੋਸਟਲੀ ਨਹੀਂ ਕਰਦੇ, ਜਿੱਦਾਂ ਕਹਿ ਦਈਏ ਆਪਾਂ ਸਸਤੇ ਰੇਟ ਵਾਲੀਆਂ ਕਰਦੇ ਹਾਂ।
ਜੀ।
ਉਹਦੇ ਕਰਕੇ ਉਹਨਾਂ ਦਾ ਰਿਜ਼ਲਟ ਜਿਹੜਾ ਦਸ ਤੋਂ ਬਾਰਾਂ ਦਿਨ ਦਾ ਹੁੰਦਾ ਨਾ।
ਜੀ। ਜੀ।
ਜੇ ਹੁਣ ਜ਼ਿਮੀਂਦਾਰ ਦੂਸਰੀ ਸਪਰੇਅ ਵਧੀਆ ਮਤਲਬ ਕੰਪਨੀ ਦੀ ਆ, ਤੁਸੀਂ ਕਹਿ ਲਓ ਵੀ ਥੋੜ੍ਹੀਆਂ ਸਟਰੋਂਗ ਕਰ ਦੂਆ, ਮਹਿੰਗੀ ਕਰ ਦੂਆ, ਤਾਂ ਸ਼ਾਇਦ ਰਿਜ਼ਲਟ ਪੰਦਰਾਂ ਦਿਨ ਵੀ ਰਹੇ।
ਸਟਰੋਂਗ ਮਾਤਰਾ ਦੇ ਵਿੱਚ।
ਬਾਕੀ ਇਹ ਰਿਜ਼ਲਟ ਬਈ ਮੌਸਮ 'ਤੇ ਡਿਪੈਂਡ ਹੁੰਦਾ।
ਜੀ। ਹੂੰ।
ਜਿਵੇਂ ਹੁਣ ਹੁਣ ਮੌਸਮ ਚੱਲ ਰਿਹਾ ਥੋੜ੍ਹੀ ਜਿਹੀ, ਮਤਲਬ ਕਹਿ ਦਈਏ ਬਾਰਿਸ਼ਾਂ ਵੀ ਪੈ ਰਹੀਆਂ ਨਾ, ਤਾਂ ਨਮੀ ਹੈਗੀ ਆ, ਮੌਸਮ ਠੰਡ ਹੈਗੀ ਆ, ਤਾਂ ਰਿਜ਼ਲਟ ਵਧੀਆ ਆ ਜਾਂਦਾ।
ਹੂੰ। ਜੀ।
ਜੇ ਖੁਸ਼ਕੀ ਜ਼ਿਆਦਾ ਆ ਤਾਂ ਰਿਜ਼ਲਟ ਬਹੁਤ ਘੱਟ ਟਾਈਮ ਆਉਂਦਾ ਨਾ।
ਹੂੰ। ਜੀ। ਹੂੰ।
ਇਹਦੇ ਨਾਲ ਮੂੰਗੀ 'ਤੇ ਵੀ ਫਰਕ ਪੈਂਦਾ।
ਹੂੰ।
ਮੂੰਗੀ ਨੂੰ ਵੈਸੇ ਜੇ ਆਮ ਦੇਖੀਏ ਨਾ, ਜਿਹੜੀ ਵੈਰਾਈਟੀਆਂ ਚੱਲਦੀਆਂ ਨੇ ਆਪਣੇ ਪੰਜਾਬ 'ਚ, ਉਹਨਾਂ ਨੂੰ ਗਿਆਰਾਂ ਸੌ ਤੋਂ ਲੈ ਕੇ ਬਾਰਾਂ ਸੌ ਮਤਲਬ ਡਿਗਰੀ ਡੇ ਟੈਂਪਰੇਚਰ ਚਾਹੀਦਾ ਹੁੰਦਾ ਪੈਂਹਠ ਦਿਨਾਂ ਵਿੱਚ ਪੱਕਣ ਲਈ।
ਜੀ। ਪੈਂਹਠ ਦਿਨਾਂ ਦੇ ਵਿੱਚ ਪਕਾਈ ਵਾਸਤੇ, ਠੀਕ ਹੈ ਜੀ।
ਹਾਂ ਹਾਂ ਡਿਗਰੀ ਡੇ ਦੇ ਹਿਸਾਬ ਦੇ ਨਾਲ ਹੀ ਇਹਦੇ ਮਤਲਬ ਇਹਨੇ ਜਲਦੀ ਅਤੇ ਲੇਟ ਪੱਕਣਾ, ਉਹਦੇ ਅਕੋਰਡਿੰਗ ਹੀ ਜੇ ਜਿਹੋ ਜਿਹਾ ਇਹਨੂੰ ਮਤਲਬ ਮੌਸਮ ਮਿਲੇ, ਉਹਦੇ ਅਕੋਰਡਿੰਗ ਇਹਦੇ ਝਾੜ 'ਚ ਫਰਕ ਪੈਂਦਾ।
ਜੀ। ਹੂੰ।
ਪਿਛਲੀ ਵਾਰ ਥੋੜ੍ਹਾ ਜਿਹਾ ਝਾੜ ਘਟੇ ਸੀ ਕਿਉਂਕਿ ਡਿਗਰੀ ਡੇ ਬਹੁਤ ਸੀ, ਟੈਂਪਰੇਚਰ ਬਹੁਤ ਜ਼ਿਆਦਾ ਸੀ, ਜ਼ਿਆਦਾ ਸੀ।
ਜ਼ਿਆਦਾ ਸੀਗਾ ਟੈਂਪਰੇਚਰ। ਜੀ।
ਇਸ ਵਾਰ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਨਾ, ਇਸ ਕਰਕੇ ਝਾੜ ਵਧੀਆ ਆਉਣ ਦੇ ਹੈਗੇ ਆ, ਹੈਗੀ ਆ ਸੰਭਾਵਨਾ ਹੈਗੀ ਆ।
ਜੀ। ਸੰਭਾਵਨਾ ਹੈਗੀ ਹੈ ਇਸ ਵਾਰ ਤੋਂ।
ਉਸ ਵਾਰ ਤੀਸਰੀ ਸਪਰੇਅ ਦੇ ਵਿੱਚ ਵੀਰੇ ਅਸੀਂ ਜਦੋਂ ਇਹ ਪੈਂਤੀ ਤੋਂ ਚਾਲੀ ਦਿਨਾਂ ਦੀ ਅਵਸਥਾ 'ਚ ਆ ਜਾਂਦੀ ਆ ਜਾਂ ਪੰਤਾਲੀ ਦਿਨਾਂ ਤੱਕ ਵਗ ਜਾਂਦੀ ਆ, ਤਾਂ ਜਦੋਂ ਇਹ ਕੋਰ ਚੱਕਣਾ ਸਟਾਰਟ ਕਰਦੀ ਆ, ਉਹਦੇ ਅਕੋਰਡਿੰਗ ਵੀ ਅਸੀਂ ਉਹ ਫਲ 'ਚ ਦੁੱਗਣੀ ਗਰੋਥ ਆਵੇ ਉਹੋ ਜਿਹੀਆਂ ਸਪਰੇਆਂ ਦਾ ਇਸਤੇਮਾਲ ਕਰਦੇ ਹਾਂ, ਵੀ ਜਿਹਦੇ ਕਰਕੇ ਵੀ ਕਹਿ ਦਈਏ ਜਿਵੇਂ ਆਪਾਂ ਸਬਜ਼ੀਆਂ 'ਤੇ ਜ਼ਿਮੀਂਦਾਰ ਜ਼ਿਆਦਾਤਰ ਕਰਦੇ ਨੇ ਵੀ ਉਹਨੂੰ ਫਲਾਵਰਿੰਗ ਜ਼ਿਆਦਾ ਆ ਜਾਣ, ਉਹ ਫਲਾਵਰਿੰਗ ਵਾਲੇ ਕਈ ਟੈਕਨੀਕਲ ਅਸੀਂ ਯੂਜ਼ ਕਰਦੇ ਹਾਂ।
ਹੂੰ। ਹੂੰ। ਜੀ। ਜੀ। ਹੂੰ।
ਜਿਵੇਂ ਇੱਕ ਆਪਣਾ ਗੋਦਰੇਜ ਦਾ ਟਾਵਲ ਆਉਂਦਾ, ਉਹਦਾ ਬਹੁਤ ਟੋਪ ਸਾਨੂੰ ਰਿਜ਼ਲਟ ਮਿਲਦਾ ਅਤੇ ਅਸੀਂ ਉਹ ਮਤਲਬ ਇੱਕ ਉਹ 'ਚ ਹਿਊਮਨ ਆਪਣੇ ਉਹ ਹੁੰਦੇ ਨੇ ਜੀ ਅਮੀਨੋ ਐਸਿਡ, ਉਹ ਹਾਰਮੋਨਸ ਹੀ ਹੁੰਦੇ ਉਹਦੇ ਵਿੱਚ ਇੱਕ ਤਰ੍ਹਾਂ ਦੇ।
ਜੀ। ਗੋਦਰੇਜ ਦਾ ਟਾਵਲ ਕਿਸ ਤਰ੍ਹਾਂ ਜੀ? ਜੀ। ਜੀ।
ਉਹ ਜਦੋਂ ਤੁਸੀਂ ਉਹਦੀ ਸਪਰੇਅ ਕਰ ਦੋਗੇ, ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਮੂੰਗੀ ਦੇ ਉੱਤੇ ਫਰਕ ਮਹਿਸੂਸ ਹੋਊਗਾ ਫੁੱਲ।
ਫੁੱਲ ਆ ਜਾਣਗੇ, ਮੂੰਗੀ ਦੇ ਫਲ ਆ ਜੂਗਾ ਮਤਲਬ ਕਿ।
ਹਾਂ, ਜੇ ਤੁਸੀਂ ਉਹਦੀ ਸਪੋਜ਼ ਕਰੋ ਸਪਰੇਅ ਕਰਤੀ ਅੱਜ ਸੁਬਾਹ, ਤੁਸੀਂ ਦੂਸਰੇ ਦਿਨ ਜਾ ਕੇ ਦੇਖੋਗੇ ਤਾਂ ਤੁਹਾਨੂੰ ਇੰਨਾ ਇੱਦਾਂ ਲੱਗੂਗਾ ਵੀ ਯਾਰ ਇਹ ਸਾਰੀ ਫਲਾਵਰਿੰਗ ਨਾਲ ਭਰ ਗਈ।
ਜੀ। ਜੀ।
ਉਹ ਮਤਲਬ ਬੂਟੇ ਨੂੰ ਉਸ ਅਵਸਥਾ ਵੱਲ, ਫਲ ਵਾਲੀ ਅਵਸਥਾ ਵੱਲ ਚੇਂਜ ਕਰ ਦਿੰਦਾ ਉਹਦੇ ਹਾਰਮੋਨਸ।
ਚੇਂਜ ਕਰ ਦੋ। ਜੀ।
ਜਿਵੇਂ ਟਾਟਾ ਤਾਕਤ ਆਉਂਦਾ, ਉਹ 'ਚ ਕਪਟਾਨ ਸਾਲਟ ਆਉਂਦਾ।
ਜੀ।
ਕਪਟਾਨ ਸਾਲਟ ਵੀ ਇਸ ਕੰਮ ਵਾਸਤੇ ਬਹੁਤ ਪਰਫੈਕਟ ਆ, ਫਲਾਵਰਿੰਗ 'ਤੇ ਆ ਕੇ ਬਹੁਤ ਰਿਜ਼ਲਟ ਕਰਦਾ।
ਜੀ।
ਇੱਕ ਉੱਲੀ ਨਾਸ਼ਕ ਤੋਂ ਵੀ ਰੋਕਦਾ, ਉਹ ਜੜ ਜੁੜ 'ਚ ਪ੍ਰੋਬਲਮ ਦੇ ਉਹ ਤੋਂ ਵੀ ਰੋਕਦਾ।
ਜੀ।
ਉਹਦੀ ਸਪਰੇਅ ਵੀ ਅਸੀਂ ਮਿਕਸ ਕਰ ਦਿੰਦੇ ਹਾਂ ਤੀਸਰੀ ਦੇ ਵਿੱਚ।
ਮਤਲਬ ਇਹ ਕਈ ਚੀਜ਼ਾਂ ਸੀ ਜਿਹੜਾ ਟਾਈਮ ਟੂ ਟਾਈਮ ਉਹਦੀ ਮੂੰਗੀ ਦੇ ਅਕੋਰਡਿੰਗ ਉਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ।
ਵੀ ਮਤਲਬ ਮੂੰਗੀ ਦੀ ਜਿੰਨੀ ਕੇਅਰ ਰੱਖੀ ਜਾਊਗੀ ਓਨਾ ਜ਼ਿਆਦਾ ਤੁਹਾਨੂੰ ਝਾੜ ਦੇਊਗੀ।
ਹਾਂ, ਉਹਨਾਂ ਝਾੜ। ਹੁਣ ਜਿਵੇਂ ਸਪੋਜ਼ ਕਰੋ ਵੀਰੇ, ਕਈ ਏਰੀਆ 'ਚ ਮੁੱਛਲ ਲੱਗਦਾ ਨਾ, ਉਹ ਏਰੀਆ ਦੇ ਲੋਕ ਇੰਨੇ ਐਕਸਪਰਟ ਹੁੰਦੇ ਆ, ਉਹਨਾਂ ਨੂੰ ਇਹ ਪਤਾ ਹੁੰਦਾ ਵੀ ਮੁੱਛਲ 'ਤੇ ਹੁਣ ਕਿਹੜੀ ਬਿਮਾਰੀ ਆਉਣੀ ਆ, ਉਹਨਾਂ ਨੇ ਅਟੈਕ ਤੋਂ ਪਹਿਲਾਂ ਉਹ ਕਰ ਦਿੰਦੇ ਆ।
ਹੂੰ। ਜੀ। ਹੂੰ।
ਸਾਨੂੰ ਇਸ ਚੀਜ਼ ਦੀ ਮਤਲਬ ਇੰਨੀ ਕੁ ਨੌਲੇਜ ਹੈਗੀ ਆ ਵੀ ਸਾਨੂੰ ਇਹ ਪਤਾ ਵੀ ਇਹ 'ਤੇ ਹੁਣ ਕਿਹੜਾ ਅਟੈਕ ਆਉਣਾ, ਵੀ ਮੌਸਮ ਹੁਣ ਇੱਦਾਂ ਦਾ ਹੋ ਗਿਆ ਹੁਣ ਵੀ ਇਹ 'ਤੇ ਮਤਲਬ ਸੁੰਡੀ ਦਾ ਅਟੈਕ ਆਉਣਾ ਜਾਂ ਇਹਨੇ ਮਤਲਬ ਇਹਦਾ ਕਹਿ ਦਈਏ ਵੀ ਇਹਦੀ ਗਰੋਥ ਰੁਕਣੀ ਹੈ, ਉਹ ਸਾਨੂੰ ਉਹਦੇ ਅਕੋਰਡਿੰਗ ਹੀ ਅਸੀਂ ਸਪਰੇਅ ਕਰਦੇ ਰਹਿਣਾ।
ਜੀ। ਜੀ।
ਇੱਕ ਜੇ ਜੇ ਮਤਲਬ ਕਹਿ ਦਈਏ ਵੀ ਗਰਮੀ ਜ਼ਿਆਦਾ ਪੈਂਦੀ ਆ, ਟੈਂਪਰੇਚਰ ਹਾਈ ਆਉਂਦਾ, ਇੱਕ ਗਨੈਕਸਾ ਦਾ ਪ੍ਰੋਡਕਟ ਆਉਂਦਾ, ਗਨੈਕਸਾ ਆਉਂਦਾ ਯੂ ਪੀ ਐਲ ਦਾ ਪ੍ਰੋਡਕਟ, ਸਿਲੀਕੋਨ ਐਕਸਾਈਡ ਹੁੰਦਾ ਉਹ 'ਚ।
ਜੀ। ਹੂੰ। ਜੀ। ਜੀ। ਹੂੰ।
ਉਹਦਾ ਕੀ ਕੰਮ ਹੁੰਦਾ ਵੀਰੇ, ਉਹਨੇ ਪੱਤਿਆਂ ਦੇ ਉੱਪਰ ਲੇਅਰ ਬਣਾ ਲੇਅਰ ਬਣਾਉਣੀ ਆ ਅਤੇ ਉਹਨੇ ਜਿਹੜਾ ਇਹਨੂੰ ਬੂਟੇ ਨੂੰ ਸਟਰੈਸ ਨਹੀਂ ਆਉਣ ਦੇਣਾ ਗਰਮੀ ਤੋਂ, ਉਹਦਾ ਬਹੁਤ ਟੋਪ ਰਿਜ਼ਲਟ ਮਿਲਦਾ।
ਹੂੰ। ਜੀ। ਜਿਵੇਂ ਬੂਟੇ ਸਟ੍ਰੈਸ ਚਲੇ ਜਾਂਦੇ ਨੇ, ਉਹ ਆਉਣ ਨਹੀਂ ਦਿੰਦਾ।
ਹਾਂ, ਗਰਮੀ ਕਰਕੇ ਆਉਣ ਨਹੀਂ ਦਿੰਦਾ, ਕਿਉਂਕਿ ਉਹ ਉਹਦੇ ਵਿੱਚ ਜਦੋਂ ਇਹਨੇ ਪੱਤਿਆਂ ਦੇ ਉੱਪਰ ਲੇਅਰ ਬਣਾ ਲੈਂਦਾ ਆਪਦੀ, ਗਰਮੀ ਤੋਂ ਉਹਨੂੰ ਸਹਿਣ ਦੀ ਬੂਟੇ ਵਿੱਚ ਸ਼ਕਤੀ ਆ ਜਾਂਦੀ ਹੈ।
ਹੂੰ। ਸ਼ਕਤੀ ਆਉਂਦੀ ਹੈ, ਠੀਕ ਹੈ ਜੀ।
ਹਾਂ, ਉਹਦਾ ਜੇ ਜ਼ਿਮੀਂਦਾਰ ਇੱਕ ਇੱਕ ਸਪਰੇਅ ਜ਼ਰੂਰ ਕਰਨ ਵੀ ਬਹੁਤ ਟੋਪ ਰਿਜ਼ਲਟ ਆਉਂਦਾ ਬਾਈ।
ਗਰਮੀ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਹਿਊਮਿਡਿਟੀ ਹੁੰਦੀ।
ਗਰਮੀ ਦੇ ਜਦੋਂ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੁੰਦਾ ਤਾਂ ਉਹ ਜੇ ਤੁਸੀਂ ਉਦੋਂ ਕਰਕੇ ਦੇਖੋਗੇ ਤੁਹਾਨੂੰ ਅਲੱਗ ਹੀ ਤੁਹਾਨੂੰ ਫਰਕ ਮਹਿਸੂਸ ਆਊਗਾ।
ਹੂੰ। ਜੀ।
ਮਤਲਬ ਦੂਜੇ ਜੇ ਤੁਸੀਂ ਜਿਹੜੀ ਵਾਹਨ ਦੇ ਵਿੱਚ ਨਹੀਂ ਕਰਦੇ ਤੇ ਜਿਹੜੇ ਵਿੱਚ ਕਰਦੇ ਹੋ ਤੁਹਾਨੂੰ ਅਲੱਗ ਫਰਕ ਲੱਗੂਗਾ ਉਹਦੇ ਵਿੱਚ।
ਹੂੰ।
ਪੱਤੇ ਇੱਦਾਂ ਲੱਗਣਗੇ ਜਿੱਦਾਂ ਵੀ ਆਪਾਂ ਚਮਕੀਲੇ ਟਾਈਪ ਜੇ ਨਾ।
ਜੀ।
ਹਾਂ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਬਾਈ। ਬਾਕੀ ਹੋਰ ਤਾਂ ਇਹਦਾ ਜ਼ਿਆਦਾ ਤਾਂ ਇਹਦੇ ਅਟੈਕ ਸੁੰਡੀ ਦਾ ਆਉਂਦਾ, ਅਤੇ ਜਾਂ ਜਦੋਂ ਇਹ ਫਲੀਆਂ ਦੀ ਅਵਸਥਾ 'ਚ ਹੋ ਜਾਂਦੀ ਆ ਉਦੋਂ ਇਹ 'ਤੇ ਸੁੰਡੀ ਦਾ ਵੀ ਅਮੈਰੀਕਨ ਸੁੰਡੀ ਦਾ ਅਟੈਕ ਆਉਂਦਾ, ਇੱਟ ਸਿੱਟ ਦੀ ਇੱਟ ਸਿੱਟ ਹੋ ਜਾਂਦੀ ਕਈ ਵਾਰੀ ਨੀਚੇ ਦੇ, ਉਹਦੇ ਕਰਕੇ ਅਮੈਰੀਕਨ ਸੁੰਡੀ ਆਉਂਦੀ ਆ।
ਜੀ। ਜੀ। ਹੂੰ।
ਉਹ ਉੱਥੇ ਵੀ ਜ਼ਿਮੀਂਦਾਰ ਕਈ ਵਾਰੀ ਨੋਰਮਲ ਸਪਰੇਅ ਹੀ ਕਰਦੇ ਨੇ, ਉਹਨੂੰ ਉਹਨੂੰ ਵੀ ਹਰੇਕ ਸਾਲਟ ਨਹੀਂ ਮਾਰਦਾ।
ਜੀ।
ਮੂੰਗੀ ਵੀ ਜਿਹੜੀ ਸੁੰਡੀ ਵੀ ਹੈ ਤਿੰਨ ਚਾਰ ਟਾਈਪ ਦੀ ਹੁੰਦੀ ਆ, ਉਹਨਾਂ ਨੂੰ ਵੀ ਅਲੱਗ ਅਲੱਗ ਸਾਲਟ ਜਿਹੜੇ ਆ ਮਤਲਬ ਕੰਮ ਕਰਦੇ ਆ ਉਹ 'ਤੇ।
ਜੀ। ਜੀ।
ਉਹਦੇ ਕਰਕੇ ਵੀਰੇ ਫਿਰ ਉੱਥੇ ਵੀ ਜ਼ਿਮੀਂਦਾਰ ਕਈ ਵੀ ਮਾਰ ਖਾ ਜਾਂਦਾ ਨਾ।
ਹੂੰ।
ਉਸ ਜੇ ਆਪਾਂ ਮਤਲਬ ਉਹ ਮੌਕੇ 'ਤੇ ਅਟੈਕ ਆਉਂਦਾ ਤਾਂ ਜਿਵੇਂ ਪਹਿਲਾਂ ਨਰਮਿਆਂ ਦੇ ਵਿੱਚ ਵਰਤੀ ਜਾਂਦੀ ਸੀਗੀ ਇੱਕ ਆਪਣੀ ਸਪਰੇਅ ਆਉਂਦੀ ਸੀ ਕਈ ਕਾਫੀ ਕੰਪ ਕੰਪਨੀਆਂ ਦੀ, ਰਮੋਨ ਦੇ ਨਾਂ 'ਤੇ, ਬਹੁਤ ਪੁਰਾਣਾ ਟੈਕਨੀਕਲ ਆ ਨਾ, ਆਪਾਂ ਉਹ ਮਿਕਸ ਕਰ ਸਕਦੇ ਉਹ ਟਾਈਮਾਂ 'ਚ।
ਜੀ। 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 ਜਦੋਂ ਫਲ ਦੇ ਉੱਤੇ ਸੁੰਡੀ ਹੁੰਦੀ।
ਫਲ ਦੇ ਉੱਤੇ ਸੁੰਡੀ, ਮੋਟੀ ਸੁੰਡੀ ਕਹਿ ਦਈਏ ਜਿੱਦਾਂ ਨਾ, ਉਹ ਕਾਲੀ ਉਹ ਸੁੰਡੀ ਦੇਖਣ ਦੇ ਵਿੱਚ ਵੀ ਇੱਦਾਂ ਫਲੀਆਂ ਵਰਗੀ ਲੱਗਦੀ ਆ, ਬਹੁਤ ਮੋਟੀ ਹੁੰਦੀ ਆ ਅਤੇ ਉਹਦੀ ਚਮੜੀ ਉੱਪਰ ਬਹੁਤ ਸਟਰੋਂਗ ਹੁੰਦੀ ਆ।
ਜੀ। ਫਲੀਆਂ ਵਰਗੀ ਉਹ ਲੱਗਦੀ ਹੁੰਦੀ ਹੈ ਦੇਖਣ ਨੂੰ ਇਹ ਤਾਂ, ਹਾਂ। ਹੂੰ। ਹੂੰ।
ਮਾੜਾ ਟੈਕਨੀਕਲ ਜਾਂ ਆਪਾਂ ਕਹਿ ਦਈਏ ਉਹਨੂੰ ਛੇਤੀ ਛੇਤੀ ਕੰਮ ਨਹੀਂ ਕਰਦਾ।
ਛੇਤੀ ਕੰਮ ਨਹੀਂ ਕਰਦਾ।
ਸਿਸਟਮੈਟਿਕ ਦਵਾਈ ਕਰਦੇ ਹਾਂ ਆਪਾਂ, ਉਹਦੀ ਕਪੈਸਿਟੀ ਹੁੰਦੀ ਆ ਤਿੰਨ ਚਾਰ ਦਿਨ ਜਾਉਣ ਦੀ, ਉਹ ਤਿੰਨ ਚਾਰ ਦਿਨ ਦਿਖਦੀ ਰਹੂਗੀ, ਜ਼ਿਮੀਂਦਾਰ ਫਿਰ ਉੱਥੋਂ ਕਨਫਿਊਜ਼ ਹੋ ਜਾਂਦਾ ਵੀ ਯਾਰ ਇਹ ਮਰ ਗਈ ਕਿ ਨਹੀਂ ਮਰ ਗਈ।
ਹੂੰ। ਹੂੰ।
ਪਰ ਉਹਦੇ ਨਾਲ ਹਾਂ ਰੁਕ ਜਾਂਦਾ, ਨੁਕਸਾਨ ਹੋਣਾ ਰੁਕ ਜਾਂਦਾ, ਪਰ ਸਫਾਇਆ ਨਹੀਂ ਹੁੰਦਾ ਪ੍ਰੋਪਰ ਪ੍ਰੋਪਰ ਸਫਾ ਪ੍ਰੋਪਰ ਨਹੀਂ ਮਰਦੀ ਹੈਗੀ।
ਜੀ। ਜੀ। ਪ੍ਰੋਪਰ ਮਰਦੀ ਨਹੀਂ ਹੈਗੀ ਉਹ।
ਉੱਥੇ ਇਹ ਟੈਕਨੀਕਲ ਯੂਜ਼ ਕਰ ਸਕਦੇ ਹਨ। ਬਸ ਮੇਨ ਤਾਂ ਇਹ ਹੈ ਵੀਰੇ, ਜਿਹੜੇ ਟਾਈਮ ਇਹਨੂੰ ਜਿਹੇ ਜਿਹੇ ਮਤਲਬ ਉਹਦੀ ਲੋੜ ਆ, ਪੂਰਾ ਇਹਦੀ ਸਾਂਭ ਸੰਭਾਲ ਕਰਨੀ ਪੈਂਦੀ ਆ ਮੁੱਛਲ ਝੋਨੇ ਵਾਂਗੂ।
ਹੂੰ ਮਤਲਬ ਜਿਵੇਂ ਆਮ ਪੂਰੇ ਪੰਜਾਬ ਦੇ ਵਿੱਚ ਇਹੀ ਰਵਾਇਤ ਹੈ ਜਾਂ ਇਹੀ ਟੈਕਨੀਕ ਨਾਲ ਮੂੰਗੀ ਕੀਤੀ ਜਾਂਦੀ ਹੈ ਵੀ ਮੂੰਗੀ ਜਿੰਨੀ ਕੁ ਹੋ ਗਈ ਠੀਕ ਹੈ, ਅਦਰਵਾਈਜ਼ ਆ ਇਹਦਾ ਰੇਹ ਬਣ ਜੂ, ਆਪਾਂ ਵਿੱਚ ਵਾਹ ਦਾਂਗੇ।
ਜੇ ਤਾਂ ਹਾਂ ਬਈ, ਪੁਰਾਣੇ ਬਜ਼ੁਰਗਾਂ ਦੀ ਕਹਾਵਤ ਆ, ਕਹਿੰਦੇ ਵੀ ਜਿਹੜਾ ਜ਼ਿਮੀਂਦਾਰ ਖੇਤ ਚੱਕਰ ਵੀ ਨਹੀਂ ਮਾਰਦਾ ਨਾ, ਉਹਦੇ ਫਸਲ ਉੱਦਾਂ ਹੀ ਘੱਟ ਹੁੰਦੀ।
ਹੂੰ ਹੂੰ
ਜਿਹੜਾ ਕਿ ਸੁਬਾਹ ਤੁਸੀਂ ਗੇੜਾ ਮਾਰਿਆ ਉਹ ਤਾਂ ਵੀ ਖੇਤ ਵਾਧਾ ਕਰਦਾ।
ਜੀ ਹਾਂ।
ਉਹਨਾਂ ਦਾ ਕਹਿਣ ਦਾ ਮਤਲਬ ਇਹ ਥੋੜ੍ਹੀ ਆ ਵੀ ਕੋਈ ਜਾਦੂ ਟੂਣਾ ਹੋ ਜਾਊ।
ਹੂੰ
ਉਹ ਜੋ ਸੁਬਾਹ ਆਪਾਂ ਜਾਵਾਂਗੇ, ਸੁਬਾਹ ਆਪਾਂ ਨੂੰ ਪਤਾ ਲੱਗ ਜਾਂਦਾ ਆਪਣੇ ਖੇਤ ਦੇ ਵਿੱਚ ਕੀ ਪ੍ਰੋਬਲਮ ਆ, ਹੈ ਨਾ।
ਜੀ।
ਉਹ ਚੱਕਰ ਫਿਰ ਉਹਦਾ ਆਪਾਂ ਰੋਕਥਾਮ ਕਰ ਲੈਂਦੇ ਹਾਂ।
ਹੂੰ ਹੂੰ
ਉਹ ਇਹੀ ਸਿਸਟਮ ਹੁੰਦਾ, ਜੇ ਆਪਾਂ ਸੁਬਾਹ ਆਪਾਂ ਇਹ 'ਚ ਗੇ ਇਹ 'ਚ ਗੇੜਾ ਗੂੜਾ ਮਾਰਦੇ ਰਹੀਏ ਨਾ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਆਪਣੀ ਯਾਰ ਫਸਲ ਦੇ ਵਿੱਚ ਕੀ ਪ੍ਰੋਬਲਮ ਆ, ਉਹਦਾ ਆਪਾਂ ਨਾਲ ਦੀ ਨਾਲ ਰੋਕਥਾਮ ਕਰ ਦਿੰਦੇ ਹਾਂ, ਫਸਲ ਨੇ ਐਟੋਮੈਟਿਕ ਹੀ ਝਾੜ ਦੇਣਾ।
ਜੀ। ਕੀ ਕਮੀ ਹੈ।
ਹੁਣ ਜੇ ਬਾਈ ਬੀਜ ਕੇ ਆਪਾਂ ਇਹਨੂੰ ਖੇਤ ਹੀ ਨਹੀਂ ਜਾਣਾ ਤਾਂ ਫਿਰ ਇਹ ਕੋਈ ਝਾੜ ਨਹੀਂ ਦਿੰਦੀ, ਫਿਰ ਤਾਂ ਬਸ ਜਿੰਨਾ ਆ ਗਿਆ ਤੁਸੀਂ ਵੱਢ ਲਿਓ, ਨਹੀਂ ਬਾਅਦ ਦੇ ਵਿੱਚ
ਹੂੰ ਜੀ। ਹੂੰ ਵੀ ਮਤਲਬ ਰੇਹ ਬਣ ਜੂਗਾ ਜੀਰੀ ਵਾਸਤੇ।
ਰੇਹ ਬਣ ਜੂਗੀ ਬਸ, ਫਿਰ ਤਾਂ ਰੇਹ ਹੀ ਸਮਝੋ ਤੁਸੀਂ, ਹੈ ਨਾ।
ਜੀ
ਜੇ ਤੁਸੀਂ ਇਹਨੂੰ ਪ੍ਰੋਪਰ ਆਪਦੇ ਮਨ ਦੇ ਵਿੱਚ ਧਾਨ ਲਈ ਵੀ ਮੈਂ ਹਾਂ ਵਧੀਆ ਇਹ ਤੋਂ ਝਾੜ ਲੈਣਾ, ਫਿਰ ਮਿਹਨਤ ਕਰਨੀ ਪਊਗੀ, ਫਿਰ ਗੌਰ ਕਰਨੀ ਪਊ, ਉਹਦੇ ਅਕੋਰਡਿੰਗ ਮਤਲਬ ਤੁਹਾਨੂੰ ਇਹਦੀ ਕੇਅਰ ਕਰਨੀ ਪਊਗੀ ਵੀ ਜਿਹੜੀ ਜਿਹੜੀ ਮੌਕੇ 'ਤੇ ਇਹਨੂੰ ਲੋੜਾਂ ਨੇ।
ਜੀ ਜੀ। ਹੂੰ ਮਤਲਬ ਕਿ ਤੁਸੀਂ ਜਿਹੜੀ ਮੂੰਗੀ ਦੀ ਫਸਲ ਹੈ ਇਹਨੂੰ ਆਮ ਜ਼ਿਮੀਂਦਾਰਾਂ ਨੂੰ ਹਟ ਕੇ ਤੀਸਰੀ ਫਸਲ ਦੇ ਰੂਪ 'ਚ ਇਹਨੂੰ ਦੇਖਦੇ ਹੋ, ਕੇਅਰ ਟੇਕ ਕਰਦੇ ਹੋ ਇਹਦੀ ਉੱਦਾਂ ਹੀ?
ਹਾਂਜੀ ਹਾਂਜੀ ਵੀਰੇ, ਤੁਸੀਂ ਸਾਡੇ ਪਿੰਡ ਦਾ ਰਕਬਾ ਸਤਾਈ ਅਠਾਈ ਸੌ ਏਕੜ ਆ ਜ਼ਮੀਨ ਜਿਹੜੀ, ਉੱਦਾਂ ਦਾ ਰਕਬਾ ਤਿੰਨ ਹਜ਼ਾਰ ਏਕੜ ਆ, ਉਹਦੇ ਵਿੱਚੋਂ ਮਤਲਬ ਤਿੰਨ ਸੌ ਏਕੜ ਦੇ ਵਿੱਚ ਪਿੰਡ ਆ ਗਿਆ।
ਜੀ ਜੀ।
ਜਿਹੜਾ ਬੀ ਬਿਜਾਈ ਬਿਜਾਈ ਯੋਗ ਆ ਉਹ ਸਤਾਈ ਸੌ ਏਕੜ ਆ।
ਜੀ।
ਸਤਾਈ ਸੌ ਏਕੜ ਦੇ ਵਿੱਚੋਂ ਛੱਬੀ ਸੌ ਏਕੜ ਆਰਾਮ ਨਾਲ ਸਾਡੇ ਮੂੰਗੀ ਆ।
ਮੂੰਗੀ ਹੁੰਦੀ ਹੈ ਸਾਰੇ ਪਿੰਡ ਦੇ ਵਿੱਚ।
ਹਾਂ, ਸੌ ਏਕੜ ਦੇ ਵਿੱਚ ਤੁਸੀਂ ਪੂਰੇ ਪਿੰਡ ਦੇ ਵਿੱਚ ਵੀਰੇ ਯਾਰ ਜਿੱਥੇ ਮਰਜ਼ੀ ਤੁਸੀਂ ਲੰਘ ਜਾਓ ਮੂੰਗੀ, ਅਤੇ ਸੌ ਕੁ ਏਕੜ ਬਸ ਹਰਾ ਚਾਰਾ ਬੀਜਦੇ ਆ।
ਹੂੰ ਹਰਾ ਚਾਰਾ ਰਹਿ ਗਿਆ ਜਾਂ ਹੋਰ।
ਹਾਂ, ਸਾਰੀਆਂ ਪਛੇਤੀਆਂ ਵਰਾਇਟੀਆਂ ਲਾਉਂਦੇ ਆ। ਉਸ ਤੋਂ ਬਾਅਦ ਵੀਰੇ ਕੋਈ ਸਾਨੂੰ ਪ੍ਰੋਬਲਮ ਨਹੀਂ ਆਉਂਦੀ।
ਜੀ।
ਸੋਲਾਂ ਬਾਨਵੇਂ ਲਾਉਂਦੇ ਆ, ਪੰਦਰਾਂ ਸੌ ਨੌ ਲਾਉਂਦੇ ਆ, ਅਠਾਰਾਂ ਸੰਤਾਲੀ ਲੱਗਦੀ ਆ, ਇੱਕ ਸੌ ਛੱਬੀ ਵੀ ਲੱਗ ਜਾਂਦੀ ਆ।
ਹੂੰ ਜੀ। ਹੂੰ
ਜ਼ਿਆਦੇ ਸਾਡੇ ਪੰਦਰਾਂ ਸੌ ਨੌ ਅਤੇ ਸੋਲਾਂ ਬਾਨਵੇਂ ਲਾਉਂਦੇ ਆ।
ਜੇ ਆਪਾਂ ਗੱਲ ਕਰੀਏ ਮੂੰਗੀ ਦੇ ਝਾੜ ਦੀ, ਮਤਲਬ ਕਿ ਤੁਸੀਂ ਬਾਰਾਂ ਕੁਇੰਟਲ ਹਾਈਐਸਟ ਝਾੜ ਮੂੰਗੀ ਦਾ ਲਿਆ ਗਾ, ਐਵਰੇਜ ਝਾੜ ਮੂੰਗੀ ਦਾ ਕੀ ਰਹਿ ਜਾਂਦਾ ਮਤਲਬ ਤੁਹਾਡੇ ਪਿੰਡ ਜਾਂ ਤੁਹਾਡੇ ਏਰੀਏ ਦੇ ਵਿੱਚ?
ਹਾਂਜੀ ਹਾਂਜੀ ਵੀਰੇ, ਜੇ ਸਾਡੇ ਪਿੰਡ ਲੈਵਲ 'ਤੇ ਲਾਈਏ ਤਾਂ ਐਵਰੇਜ ਝਾੜ ਵੀਰੇ ਅੱਠ ਤੋਂ ਨੌ ਕੁਆਟਰ ਰਹਿ ਜਾਂਦਾ ਐਵਰੇਜ ਐਵਰੇਜ।
ਅੱਠ ਐਵਰੇਜ ਝਾੜ ਜਿਹੜਾ ਕਿਸੇ ਦੀ ਜ਼ਿਆਦਾ ਮਿਹਨਤ ਹੈ ਜਾਂ ਉਹ ਜ਼ਿਆਦਾ ਫਲਦਾਰ ਹੈ, ਟਾਈਮ 'ਤੇ ਲੱਗੀ ਹੋਈ ਹੈ, ਉਹ ਬਾਰਾਂ ਕੁਇੰਟਲ ਤੱਕ ਵੀ ਝਾੜ ਤੁਸੀਂ ਲਿਆ।
ਹਾਂ ਜਾਂ ਹਾਂ ਜਾਂਦੀ, ਹਾਂ ਮਤਲਬ ਵੀਰੇ ਫਿਫਟੀ ਪਰਸੈਂਟ ਤਾਂ ਹੈਗੇ ਨੇ ਦਸ ਤੋਂ ਬਾਰਾਂ ਕੁਆਟਰ ਵਾਲੇ ਵਿੱਚ।
ਜੀ।
ਫਿਰ ਤੁਸੀਂ ਲਾ ਲਓ ਵੀ ਜ਼ਿਮੀਂਦਾਰ ਚਾਰ ਚਾਰ ਕੁਆਟਰ ਜਿਹੜੀ ਸੰਭਾਲ ਹੀ ਨਹੀਂ ਕਰਦੇ। ਤਾਂ ਜਾਂ ਤੁਸੀਂ ਕਈ ਏਰੀਆ ਇਹ ਆ ਨਾ ਸਾਡੇ ਕੁਛ ਸੇਮ ਦੀ ਦਿੱਕਤ ਆ ਤਿੰਨ ਚਾਰ ਸੌ ਕਿੱਲੇ ਦੇ ਵਿੱਚ, ਉਹ ਥੋੜ੍ਹਾ ਜਿਹਾ ਉੱਥੇ ਮੂੰਗੀ ਦਾ ਥੋੜ੍ਹਾ ਜਿਹਾ ਝਾੜ ਘੱਟ ਜਾਂਦਾ।
ਹੂੰ ਸਹੀ ਹੈ ਜੀ। ਅੱਛਾ, ਇਹਨੂੰ ਪਾਣੀ ਦਾ ਸਿਸਟਮ ਕਿੰਨਾ ਰਹਿੰਦਾ ਮੂੰਗੀ ਨੂੰ, ਕਿਵੇਂ ਕਿਵੇਂ ਪਾਣੀ ਲੱਗਦੇ ਨੇ?
ਕਿੰਨਾ ਪਾਣੀ ਇਹ ਮਤਲਬ ਕਿ ਲੈਂਦੀ ਹੈ, ਕਿੰਨੇ ਦਿਨਾਂ ਬਾਅਦ ਪਾਣੀ ਲੱਗਦਾ?
ਹਾਂ, ਉਹ ਚੀਜ਼ ਵੀ ਵੀਰੇ ਮੇਨ ਹੈ ਇਹਦਾ ਪਾਣੀ ਦਾ। ਤੁਸੀਂ ਦੇਖ ਲਓ ਵੀ ਹੁਣ ਜਿਵੇਂ ਬਾਰਿਸ਼ ਪੈ ਗਈ ਹੁਣ ਨਾ, ਹੁਣ ਇਹ ਉੱਦਾਂ ਜੇ ਬਾਰਿਸ਼ ਨਹੀਂ ਪੈਂਦੀ ਤਾਂ ਇਹਨੂੰ ਵੀਹ ਜਾਂ ਪੱਚੀ ਦਿਨਾਂ ਤੁਸੀਂ ਪਾਣੀ ਲਾ ਸਕਦੇ ਹੋ ਪਹਿਲਾਂ।
ਜੀ। ਪਹਿਲਾ ਪਾਣੀ ਵੀਹਵੇਂ ਪੱਚੀ ਦਿਨ ਲੱਗਦਾ।
ਹਾਂ, ਵੀਹਵੇਂ ਪੱਚੀ ਦਿਨ ਲਾ ਸਕਦੇ ਹੋ।
ਜੀ।
ਜੇ ਬਾਰਿਸ਼ ਪੈ ਗਈ ਤਾਂ ਸ਼ਾਇਦ ਲੋੜ ਵੀ ਨਾ ਪਵੇ, ਕਿਉਂਕਿ ਤੁਸੀਂ ਮੇਨ ਚੀਜ਼ ਇਹਦੇ ਵਿੱਚ ਇਹ ਦੇਖੋ, ਤੁਹਾਡੀ ਫਸਲ ਦੇ ਅਕੋਰਡਿੰਗ ਇਹ ਪਾਣੀ ਮੰਗ ਰਹੀ ਆ।
ਜੀ। ਹੂੰ।
ਇੱਕ ਦੂਸਰੇ ਦੀ ਆਪਾਂ ਰੀਸ ਨਾਲ ਨਹੀਂ ਲਾਉਣੀ।
ਜੀ।
ਜੇ ਕਈ ਵਾਰੀ ਜ਼ਿਮੀਂਦਾਰ ਇਹ ਕਰਦੇ ਨੇ, ਉਹਨੂੰ ਛੋਟੀ ਮੂੰਗੀ ਨੂੰ ਪਾਣੀ ਲਾ ਦਿੰਦੇ ਨੇ।
ਹੂੰ।
ਪਾਣੀ ਕਈ ਵਾਰੀ ਬੋਰ ਦਾ ਹੁੰਦਾ, ਡੇਢ ਨੰਬਰ ਪਾਣੀ ਹੁੰਦਾ ਨਾ ਬਈ, ਉਹ ਪਾਣੀ ਜੇ ਪੂਰਾ ਦਿਨ ਜ਼ਮੀਨ ਦੇ ਵਿੱਚ ਖੜ੍ਹ ਗਿਆ, ਜਾਂ ਤੁਸੀਂ ਨਹਿਰੀ ਪਾਣੀ ਲਾ ਲਓ, ਨਹਿਰੀ ਪਾਣੀ ਵੀ ਜੇ ਪੂਰਾ ਦਿਨ ਜ਼ਮੀਨ ਦੇ ਵਿੱਚ ਖੜ੍ਹ ਗਿਆ, ਇਹ ਪੰਜਾਹ ਪਰਸੈਂਟ ਉੱਡ ਜੂ, ਮੂੰਗੀ ਮਚਾ ਲੈਂਦੇ ਨੇ।
ਹੂੰ। ਜੀ। ਹੂੰ। ਜੀ।
ਪਾਣੀ ਲਾਓ ਪਹਿਲਾਂ, ਹਲਕਾ ਪਾਣੀ ਲਾਓ, ਚਾਹੇ ਮਤਲਬ ਇੱਦਾਂ ਹੋਵਾ ਹੁੰਦਾ ਸਿਸਟਮ ਜਿਵੇਂ ਵੀ ਆਪਾਂ ਪਾਣੀ ਇੱਕ ਸਾਈਡ ਲਾਤਾ, ਕਿਆਰਾ ਪਰਲੀ ਸਾਈਡ ਪੂਰਾ ਨਹੀਂ ਲੱਗਿਆ ਰਹਿੰਦਾ, ਰਹਿ ਜਾਂਦਾ ਥਾਂ, ਪਤਲਾ ਪਤਲਾ ਪਾਣੀ ਲਾਓ ਪਹਿਲਾ ਪਾਣੀ।
ਜੀ। ਹੂੰ। ਜੀ।
ਨਹੀਂ ਪਹਿਲੇ ਪਾਣੀ ਨੂੰ ਜੇ ਆਪਾਂ ਭਰ ਕੇ ਲਾਉਂਦੇ ਹਾਂ ਤਾਂ ਜ਼ਿਮੀਂਦਾਰ ਉਹਨੂੰ ਮਚਾ ਦਿੰਦੇ ਨੇ, ਕਿਉਂਕਿ ਨਹੀਂ ਤਜਰਬਾ ਹੁੰਦਾ।
ਹੂੰ। ਜੀ।
ਜ਼ਿਆਦਾ ਭਰ ਕੇ ਲਾਤਾ, ਇਹ ਇੰਨੀ ਕੋ ਕੋਮਲ ਹੁੰਦੀ ਆ ਵੀ ਇਹ ਜਿੱਦਾਂ ਜਿਵੇਂ ਹੁਣ ਪੂਰੀ ਧੁੱਪ ਵਧੀਆ ਨਾ, ਜੇ ਪਾਣੀ ਪੂਰਾ ਦਿਨ ਖੜਿਆ ਤਾਂ ਇਹਨੇ ਖਤਮ ਹੋ ਜਾਣਾ।
ਜੀ। ਜੀ। ਪਾਣੀ ਵੀ ਇਹਨੂੰ ਬਹੁਤ ਘੱਟ ਪਾਣੀ ਲੱਗਦਾ।
ਬਹੁਤ ਘੱਟ ਲਾਓ ਪਹਿਲਾ ਪਾਣੀ। ਉਸ ਤੋਂ ਬਾਅਦ ਜ਼ਿਆਦਾਤਰ ਦੋ ਪਾਣੀ ਮੰਗਦੀ ਆ ਵੀਰੇ।
ਜੀ।
ਪਹਿਲੇ ਪਾਣੀ 'ਤੇ ਇਹਨੂੰ ਵੀਹ ਕਿਲੋ ਯੂਰੀਆ ਵੀ ਦੇ ਸਕਦੇ ਹਾਂ।
ਜੀ।
ਬਿਜਾਈ ਟਾਈਮ ਤੁਸੀਂ ਜਦੋਂ ਬਿਜਾਈ ਕਰਦੇ ਹੋ ਤਾਂ ਸੁਪਰ ਦਾ ਇੱਕ ਗੱਟਾ ਇਹਨੂੰ ਤੁਸੀਂ ਬਿਜਾਈ ਦੇ ਨਾਲ ਬੀਜ ਸਕਦੇ ਹੋ, ਉਹਦਾ ਵੀ ਵਧੀਆ ਰਿਜ਼ਲਟ ਆਉਂਦਾ।
ਜੀ। ਹੂੰ। ਅਤੇ ਡਾਈਆ ਵਗੈਰਾ ਜੇ ਆਪਾਂ ਨਾਲ ਡਾਈ।
ਨਹੀਂ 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 ਵੀਰੇ, ਉੱਥੇ ਵੀ ਨਾ ਦੇਖੋ ਹਰੇਕ ਹਰੇਕ ਦਾ ਤਜਰਬਾ ਸਾਡੇ, ਅਸੀਂ ਇਸ 'ਚ ਨੁਕਸਾਨ ਵੀ ਖਾਧਾ ਹੋਇਆ।
ਜੀ।
ਸਾਡੇ ਇੱਕ ਜ਼ਿਮੀਂਦਾਰ ਨੇ ਵੀਹ ਕਿੱਲੋ ਡਾਈ ਨਾਲ ਵੀ ਬਿਜਾਈ ਕਰਤੀ, ਜਰਮੀਨੇਸ਼ਨ ਨਹੀਂ ਹੋਈ।
ਜੀ। ਓਕੇ।
ਕਿਉਂ? ਇੱਕ ਤਾਂ ਟੈਂਪਰੇਚਰ ਹਾਈ ਸੀ, ਉੱਪਰੋਂ ਉੱਪਰੋਂ ਉਹ ਗਰਮੈਸ਼ ਗਰਮੈਸ਼ ਹੋ ਗਈ, ਜਰਮੀਨੇਸ਼ਨ ਨਹੀਂ ਹੋਈ।
ਜੀ। ਉੱਪਰੋਂ ਡਾਏ ਦੀ ਗਰਮੈਸ਼ ਹੋ ਗਈ। ਹੂੰ।
ਸਾਡੇ ਡਾਇਆ ਕੋਈ ਨਹੀਂ ਪਾਉਂਦਾ ਵੀਰੇ, ਸੁਪਰ ਜ਼ਰੂਰ ਪਾਉਂਦੇ।
ਹੂੰ। ਸੁਪਰ ਪਾਉਂਦੇ ਉਹ ਇੱਕ।
ਹਾਂ, ਕਿਉਂਕਿ ਇਹ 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 ਇਹੋ ਜਿਹੀ ਕਰੋਪ ਹੈ, ਇਹਨੂੰ ਜ਼ਿਆਦਾ ਖੁਰਾਕ ਦੀ ਲੋੜ ਨਹੀਂ।
ਹੂੰ।
ਨਾਈਟ੍ਰੋਜਨ ਵੀ ਇਹਦੀ ਜੜ੍ਹ 'ਚ ਬਹੁਤ ਮਾਤਰਾ 'ਚ ਹੁੰਦੀ ਹੈ।
ਜੀ।
ਹਾਂ, ਇਹ ਉੱਪਰ ਸੁੰਡੀ ਦਾ ਜ਼ਿਆਦਾ ਅਟੈਕ ਆਉਂਦਾ ਇਹਨੂੰ, ਉੱਪਰਲੀ ਸੰਭਾਲ ਇਹਨੂੰ, ਨੀਚੇ ਜ਼ਿਆਦਾ ਇੰਨਾ ਕੁਛ ਨਹੀਂ ਹੁੰਦਾ।
ਯੂਰੀਆ ਦਾ ਕਿੰਨਾ ਮਤਲਬ ਇੱਕ ਏਕੜ ਦੇ ਵਿੱਚ ਕਿੰਨਾ ਕੁ ਯੂਰੀਆ ਪੈਂਦਾ ਇਹਦੇ ਵਿੱਚ?
ਪੰਦਰਾਂ ਤੋਂ ਵੀਹ ਕਿਲੋ ਬਸ ਪਹਿਲੇ ਪਾਣੀ ਤੇ ਲਾ ਸਕਦੇ ਤੁਸੀਂ।
ਪੰਦਰਾਂ ਤੋਂ ਵੀਹ ਕਿਲੋ ਬਸ। ਇੱਕ ਸਲਫਰ,
ਸੁਪਰ ਸੁਪਰ ਪਾ, ਸਲਫਰ ਵੀ ਪਾ ਸਕਦੇ ਹੋ ਤੁਹਾਡੇ ਵਾਹਨ ਦੇ ਅਕੋਰਡਿੰਗ।
ਸੁਪਰ, ਸੁਪਰ ਤੇ ਜੀ।
ਸਲਫਰ ਦਸ ਕਿਲੋ ਪਾ ਸਕਦੇ ਹੋ, ਸੁਪਰ ਪਾ ਸਕਦੇ ਹੋ ਪੰਜਾਹ ਕਿਲੋ, ਪੰਜਾਹ ਤੋਂ ਸੌ ਕਿਲੋ ਤੱਕ ਵੀ ਪਾ ਸਕਦੇ ਹੋ ਸੁਪਰ ਤਾਂ।
ਹੂੰ। ਜੀ। ਹੋਰ ਕੋਈ ਖਰਚਾ ਨਹੀਂ।
ਹੋਰ ਨਹੀਂ, ਹੋਰ ਕੋਈ ਖਰਚਾ ਨਹੀਂ ਉੱਪਰ।
ਜੇਕਰ ਆਪਾਂ ਇਹਦੇ ਖਰਚੇ ਦੀ ਗੱਲ ਕਰੀਏ, ਟੋਟਲ ਬਿਜਾਈ ਤੋਂ ਲੈ ਕੇ ਹਾਰਵੈਸਟਿੰਗ ਤੱਕ ਇੱਕ ਏਕੜ ਤੇ ਕਿੰਨਾ ਖਰਚਾ ਮਤਲਬ ਕਿ ਇਹਦਾ ਮੂੰਗੀ ਦਾ ਜਿਹੜਾ ਰੇਹਾਂ ਸਪਰੇਹਾਂ ਦਾ, ਬੀਜ ਦਾ ਕਿੰਨਾ ਆ ਸਕਦਾ?
ਬੀਜ ਤਾਂ ਤੁਸੀਂ ਇਹ ਲਾ ਲਓ ਵੀਰੇ, ਅਗਰ ਚੌਦਾਂ ਕਿਲੋ ਬੀਜ ਪਾਉਂਦੇ ਆਪਾਂ ਹਨਾ,
ਹੂੰ। ਕਿੰਨਾ ਬੀਜ ਪਾਉਂਦੇ ਹੋ ਏਕੜ ਦਾ?
ਸਾਡੇ ਮਤਲਬ ਚੌਦਾਂ ਐਵਰੇਜ ਚੌਦਾਂ ਕਿਲੋ ਪੈਂਦਾ, ਚੌਦਾਂ ਤੋਂ ਸਤਾਰਾਂ ਵੀ ਵਗ ਜਾਂਦੇ ਵਿੱਚ ਜ਼ਿਮੀਂਦਾਰ ਜਿਹੜੇ ਜ਼ਿਆਦਾ ਪਾ ਦਿੰਦੇ ਨੇ।
ਚੌਦਾਂ ਕੁ ਕਿਲੋ ਬੀਜ। ਜੀ। ਹੂੰ।
ਨਹੀਂ ਵੈਸੇ ਤਾਂ ਜਿਵੇਂ ਤੁਸੀਂ ਦੁਕਾਨ ਤੋਂ ਵੀ ਲੈਣੇ ਨੇ, ਵਧੀਆ ਟਰੀਟਡ ਵੀ ਲੈਣੇ ਨੇ, ਜਿਹੜੇ ਨਵੇਂ ਵੀ ਹੁੰਦੇ ਜਿਵੇਂ ਆਮ ਕੰਪਨੀਆਂ ਦੇ ਹੁੰਦੇ ਨੇ, ਤਾਂ ਉਹ ਤਾਂ ਤੁਸੀਂ ਬਾਰਾਂ ਤੋਂ ਚੌਦਾਂ ਕਿਲੋ ਪਾਉਣਾ।
ਹੂੰ। ਜੀ। ਜੀ।
ਅਤੇ ਜ਼ਿਮੀਂਦਾਰ ਉੱਦਾਂ ਘਰੋਂ ਪਾਉਂਦੇ ਨੇ, ਜੋ ਤੁਹਾਨੂੰ ਪਤਾ ਵੀ ਉਹ ਹਾਂ ਉਹ ਗ੍ਰਾਈਂਡ ਵਗੈਰਾ ਨਹੀਂ ਕੀਤੇ ਹੁੰਦੇ।
ਉਹ ਵੱਧ ਵੀ ਪਾ ਦਿੰਦੇ।
ਜਰਮੀਨੇਸ਼ਨ ਜੇ ਤੁਸੀਂ ਸਤਾਰਾਂ ਕਿਲੋ ਪਾਉਂਗੇ ਤਾਂ ਉਹਦੇ ਵਿੱਚੋਂ ਸ਼ਾਇਦ ਚੌਦਾਂ ਕਿਲੋ ਉੱਗਰੇ।
ਜੀ। ਜੀ।
ਅਤੇ ਇਸ ਕਰਕੇ ਬੀਜ ਦਾ ਹੀ ਐਵਰੇਜ ਤੁਸੀਂ ਚੌਦਾਂ ਕਿਲੋ ਰੱਖੋ।
ਜੀ।
ਅਤੇ ਚੌਦਾਂ ਕਿਲੋ ਵੀ ਬਹੁਤ ਪਰਫੈਕਟ ਹੈ ਇਹਦੇ ਲਈ।
ਜੀ। ਕਿ ਜਿਹੜਾ ਇਹਦਾ ਬੀਜ ਦਾ ਰੇਟ ਹੈ ਉਹ ਕੀ ਰਹਿੰਦਾ ਮੂੰਗੀ ਦਾ, ਜੇਕਰ ਆਪਾਂ ਵਧੀਆ ਸੋਧਿਆ ਹੋਇਆ ਬੀਜ ਮਤਲਬ ਕਿ?
ਹਾਂ ਵੀਰੇ, ਤੁਸੀਂ ਐਵਰੇਜ ਲਾ ਲਓ ਵੀ ਹੁਣ ਦੋ ਸੌ ਰੁਪਈਏ ਪਰ ਕੇ ਜੀ ਦਾ ਵਧੀਆ ਵੀ ਲੈਣੇ ਆਪਾਂ, ਸਾਰੇ ਹੀ ਕੋਸਟ ਪੈ ਜਾਂਦੇ ਆ।
ਜੀ।
ਜੇ ਜ਼ਿਮੀਂਦਾਰ ਘਰੋਂ ਵੀ ਪਾਉਂਦਾ ਤਾਂ ਚਲੋ ਉਹਦਾ ਆਪਦਾ ਗਾ, ਫਿਰ ਵੀ ਉਹ ਜ਼ਿਆਦਾ ਪਾ ਦਿੰਦਾ ਨਾ।
ਹੂੰ।
ਤੁਸੀਂ ਦੋ ਸੌ ਰੁਪਈਆ ਐਵਰੇਜ ਮੰਨ ਲਓ ਪਰ ਕੇ ਜੀ ਦੀ ਹੈ ਨਾ, ਤਾਂ ਦੋ ਪੱਚੀ ਸੌ ਦਾ ਬੀਜ ਪਰ ਏਕੜ ਦਾ ਕੋਸਟ ਆਉਂਦੀ ਆ।
ਜੀ। ਜੀ। ਜੀ।
ਪੱਚੀ ਸੌ ਦੀ ਪਰ ਬੀਜ ਦੀ ਕੋਸਟ ਆ ਗਈ ਵੀਰੇ, ਬਾਕੀ ਤੁਸੀਂ ਸੁਪਰ ਵਗੈਰਾ ਯੂਰੀਆ ਉਹ ਤੋਂ ਸਸਤੇ ਹੀ ਨੇ ਨਾ।
ਹੂੰ। ਜੀ।
ਤਿੰਨ ਕੁ ਹਜ਼ਾਰ ਰੁਪਈਆ ਬਿਜਾਈ ਬਿਜਾਈ ਦੀ ਕੋਸਟ ਆ ਜਾਂਦੀ ਆ ਮੈਕਸੀਮਮ ਹੈ ਨਾ।
ਜੀ। ਜੀ।
ਉਸ ਤੋਂ ਬਾਅਦ ਸਪਰੇਆਂ ਬਈ ਜ਼ਿਮੀਂਦਾਰ 'ਤੇ ਡਿਪੈਂਡ ਕਰਦਾ ਵੀ ਉਹ ਕਿੰਨੀਆਂ ਕੋਸਟਲੀ ਕਰ ਰਿਹਾ, ਕਿੱਦਾਂ ਕਰ ਰਿਹਾ ਨਾ।
ਹੂੰ। ਜੀ।
ਤਾਂ ਬਾਕੀ ਮੌਸਮ 'ਤੇ ਡਿਪੈਂਡ ਕਰਦਾ ਵੀ ਸਪਰੇਆਂ ਚਾਰ ਸਪਰੇਆਂ ਨਾਲ ਸਰ ਰਿਹਾ ਕਿ ਪੰਜ ਜਾ ਰਹੀਆਂ ਨਾ।
ਜੀ।
ਤਾਂ ਐਵਰੇਜ ਤੁਸੀਂ ਚਾਰ ਮੰਨ ਲਓ ਹੈ ਨਾ, ਤਾਂ ਦੋ ਕੁ ਹਜ਼ਾਰ ਰੁਪਈਆ ਸਪਰੇਆਂ ਦਾ ਖਰਚਾ ਆ ਜਾਂਦਾ ਸਾਰੀਆਂ ਸਪਰੇਆਂ।
ਹੂੰ। ਸਾਰੀਆਂ ਸਪਰੇਆਂ ਦਾ। ਜੀ।
ਨਹੀਂ, ਉਹਦੇ ਵਿੱਚ ਜਿਹੜੀ ਆਪਾਂ ਕਟਾਈ ਟਾਈਮ ਗ੍ਰਾਮੋਕਸੋਨ ਕਰਦੇ ਹਾਂ ਨਾ, ਉਹਨੂੰ ਛੱਡ ਕੇ
ਹੂੰ। ਉਹ ਗ੍ਰਾਮੋਸਕੌਨ ਪੱਤਿਆਂ ਵਾਸਤੇ ਕਰਦੇ ਆਪਾਂ?
ਉਹ ਜਦੋਂ ਮੂੰਗੀ ਪੱਕ ਜਾਂਦੀ ਹੈ ਵੀਰੇ, ਤਾਂ ਦੇਖੋ ਜਿਵੇਂ ਰਾਜਸਥਾਨ ਦੇ ਵਿੱਚ ਮੂੰਗੀ ਵੇਚਦੀ ਆ, ਰਾਜਸਥਾਨ ਦੇ ਵਿੱਚ ਕੀ ਸਿਸਟਮ ਹੁੰਦਾ, ਉਹ ਗ੍ਰਾਮੋਕਸੋਨ ਨਹੀਂ ਕਰਦੇ, ਉਹਨਾਂ ਕੋਲ ਟਾਈਮ ਬਹੁਤ ਹੁੰਦਾ, ਉਹਨਾਂ ਨੇ ਅਗਲੀ ਕ੍ਰੌਪ ਕੋਈ ਨਹੀਂ ਲਾਉਣੀ ਹੁੰਦੀ ਉਹਨਾਂ ਨੇ ਤਾਂ।
ਹੂੰ। ਹੂੰ। ਜੀ।
ਬਾਕੀ ਉੱਥੇ ਜਿਹੜੀ ਬਿਜਾਈ ਹੁੰਦੀ ਆ ਉਹ ਵੀ ਜੁਲਾਈ 'ਚ ਹੁੰਦੀ ਆ, ਅਤੇ ਉਹ ਆਟੋਮੈਟਿਕ ਆਪੇ ਟਾਈਮ ਲੈ ਕੇ ਪੱਕਦੀ ਆ ਅਤੇ ਉਹ ਮਸ਼ੀਨ ਇੱਦਾਂ ਹੀ ਕਟਾਈ ਜਾਂਦੀ ਆ।
ਹੂੰ। ਹੂੰ। ਜੀ।
ਆਪਣੇ ਜਿਹੜਾ ਉਹ ਮਤਲਬ ਪ੍ਰੋਪਰ ਉੱਦਾਂ ਟਾਈਮ ਲੈ ਕੇ ਨਹੀਂ ਪੱਕਦੀ, ਉਸ ਤੋਂ ਬਾਅਦ ਵੀ ਇਹ ਕੋਰ ਲਾਉਣਾ ਉਹਦਾ ਸਟਾਰਟ ਕਰਦੀ ਰਹਿੰਦੀ ਆ ਨਾ।
ਹੂੰ। ਜੀ।
ਤਾਂ ਵੀ ਆਪਾਂ ਨੂੰ ਇਹ ਹੁੰਦਾ ਵੀ ਮਸ਼ੀਨ ਦੇ ਨਾਲ ਚੰਗੀ ਜਿਹੜੀ ਇਹਦੀ ਕਟਾਈ ਹੋ ਜੇ, ਪ੍ਰੋਪਰ ਸਫਾਈ ਆਵੇ, ਤਾਂ ਉਹ ਗ੍ਰਾਮੋਕਸੋਨ ਦੀ ਆਪਾਂ ਸਪਰੇਅ ਕਰਦੇ ਹਾਂ।
ਹੂੰ।
ਅਤੇ ਉਹ ਮਤਲਬ ਇੱਕ ਤੋਂ ਦੋ ਦੋ ਲੀਟਰ ਪਰ ਏਕੜ ਦੀ ਉਹ ਪੈ ਜਾਂਦੇ ਨੇ ਵੀਰੇ।
ਜੀ। ਜੀ।
ਉਹਦੀ ਸਪਰੇਅ ਕਰਕੇ ਤਿੰਨ ਜਾਂ ਦੋ ਜਾਂ ਤਿੰਨ ਦਿਨ ਤੁਸੀਂ ਇਹਨੂੰ ਇੱਦਾਂ ਸੁੱਕਣ ਦਿਓ, ਉਸ ਤੋਂ ਬਾਅਦ ਇਹਦੀ ਕਟਾਈ ਹੁੰਦੀ ਆ।
ਹੂੰ। ਜੀ। ਮਸ਼ੀਨ ਨਾਲ ਕਟਾਈ ਹੁੰਦੀ ਹੈ ਸਾਰੀ?
ਹਾਂ, ਆਮ ਸਾਰੀ ਮਸ਼ੀਨ ਨਾਲ, ਸਾਡੇ ਜਿੰਨੀ ਵੀ ਕਟਾਈ ਹੁੰਦੀ ਸਾਰੀ ਮਸ਼ੀਨ ਨਾਲ ਹੁੰਦੀ ਆ।
ਜੀ। ਅਤੇ ਇਹ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਤੱਕ ਆਪਾਂ ਇਹਦੀਆਂ ਚਾਰੋਂ ਜਿਹੜੀਆਂ ਐਵਰੇਜ ਜਾਂ ਖਰਚਾ ਲਾਈਏ ਨੋਮੀਨਲ ਜਾਂ।
ਹਾਂ, ਮਤਲਬ ਇਹ ਐਵਰੇਜ ਵੀਰੇ ਯਾਰ ਪੰਜ ਹਜ਼ਾਰ ਤੋਂ ਛੇ ਹਜ਼ਾਰ ਦੇ ਵਿਚਾਲੇ ਕੋਸਟ ਆ ਜਾਂਦੀ।
ਜੀ। ਹਾਰਵੈਸਟਿੰਗ 'ਤੇ ਕਿੰਨਾ ਖਰਚਾ ਆਉਂਦਾ ਇਹਦਾ?
ਉਹ ਤਾਂ ਆਮ ਹੀ ਜਿੱਦਾਂ ਆਪਣੀ ਕਟਾਈ ਕਣਕ ਦੀ ਚੱਲਦੀ ਆ, ਜੋ ਵੀ ਚੱਲਦੀ ਆ ਨਾ, ਤੇਰ੍ਹਾਂ ਚੌਦਾਂ ਸੌ ਰੁਪਈਆ ਜੋ ਵੀ ਹੁੰਦਾ ਨਾ, ਉੱਦਾਂ ਹੀ ਕਟਾਈ ਲੈਂਦੇ ਨੇ ਇਹਦੀ ਨੋਰਮਲ।
ਹੂੰ, ਉਹੀ ਰੇਟ ਜੀ। ਜੀ। ਸੱਠ ਤੋਂ ਪੈਂਹਠ ਦਿਨਾਂ ਦੇ ਵਿੱਚ ਪੂਰੀ ਫਸਲ ਪ- ਪੱਕ ਕੇ ਤਿਆਰ ਹੋ ਜਾਂਦੀ ਹੈ, ਆਪਾਂ ਨੇ ਪੈਂਹਠ ਦਿਨਾਂ ਤੱਕ ਇਹਨੂੰ ਕੱਟ ਲੈਣਾ।
ਹਾਂ, ਇਹ ਸੱਠ ਤੋਂ ਪੈਂਹਠ ਦਿਨਾਂ ਦੇ ਵਿੱਚ ਪੱਕ ਕੇ ਆਏ ਨੇ। ਕਈ ਵਾਰੀ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਤਾਂ ਟਾਈਮ ਵੀ ਲੈ ਲੈਂਦੀ ਆ, ਘੱਟ ਵੀ ਲੈ ਸਕਦੀ ਆ, ਜ਼ਿਆਦਾ ਵੀ ਲੈ ਸਕਦੀ ਆ।
ਹੂੰ। ਜੀ।
ਉਹ ਤੁਹਾਨੂੰ ਮੈਂ ਦੱਸਿਆ ਵੀ ਜੇ ਬਈ ਇਹਦਾ ਜਿਵੇਂ ਅਲੱਗ-ਅਲੱਗ ਵਰਾਇਟੀਆਂ ਦਾ, ਕਿਸੇ ਦਾ ਗਿਆਰਾਂ ਸੌ ਡੇ ਡਿਗਰੀ ਆ, ਕਿਸੇ ਦਾ ਬਾਰਾਂ ਸੌ ਡੇ ਡਿਗਰੀ ਆ ਨਾ, ਅਕੋਰਡਿੰਗ ਕਿੰਨਾ ਟਾਈਮ ਲੈਂਦੀ ਆ, ਉਹਦੇ ਅਕੋਰਡਿੰਗ ਜੇ ਉਹਦਾ ਡੇ ਡਿਗਰੀ ਪੂਰਾ ਹੁੰਦਾ ਤਾਂ ਉਹਨੇ ਉਦੋਂ ਉਹ ਡੇ ਡਿਗਰੀ 'ਚ ਪੱਕ ਜਾਣਾ ਉਹਦਾ।
ਜੀ। ਹੂੰ। ਜੀ। ਜੀ।
ਪੈਂਹਠ ਵੀ ਲੈ ਸਕਦੀ ਆ, ਬਾਹਠ ਵੀ ਲੈ ਸਕਦੀ ਆ, ਸੱਤਰ 'ਤੇ ਵੀ ਜਾ ਜਾ ਸਕਦੀ ਹੈ ਨਾ।
ਹੂੰ, ਸੱਤਰ 'ਤੇ ਵੀ ਚਲੀ ਜਾ ਸਕਦੀ। ਜੀ।
ਇਹ ਡੇ ਡਿਗਰੀ ਵੀਰੇ ਹੁੰਦਾ ਗਾ ਮਤਲਬ ਦਿਨ ਦਾ ਮੈਕਸ ਅਤੇ ਮਿਨੀਮਮ, ਮਤਲਬ ਕਹਿ ਦਈਏ ਆਪਾਂ ਨਾ, ਸਪੋਜ਼ ਕਰੋ ਵੀ ਮੈਕਸ ਹੈਗਾ ਪੈਂਤੀ ਡਿਗਰੀ ਅਤੇ ਮਿਨੀਮਮ ਮਿਨੀਮਮ ਹੈਗਾ ਗਾ ਵੀਹ ਡਿਗਰੀ, ਪਚਵੰਜਾ ਡਿਗਰੀ ਹੋ ਗਿਆ ਨਾ।
ਮੈਕਸੀਮਮ। ਜੀ। ਹੂੰ ਹੂੰ। ਜੀ। ਹੂੰ। ਜੀ।
ਜਦੋਂ ਆਪਾਂ ਜੋੜਾਂਗੇ, ਠੀਕ ਹੈ, ਇਹਨੂੰ ਡਿਵਾਈਡ ਕਰਾਂਗੇ ਤਾਂ ਸਤਾਈ ਆ ਗਿਆ, ਸਾਢੇ ਸਤਾਈ ਹੈ ਨਾ।
ਹੂੰ। ਜੀ।
ਉਹ ਸਾਢੇ ਸਤਾਈ ਦੇ ਵਿੱਚੋਂ ਮਾਈਨਸ ਦਸ ਹੋ ਕੇ ਡਿਗਰੀ ਜਮ੍ਹਾਂ, ਮਤਲਬ ਲੋ ਡਿਗਰੀ ਆਪਾਂ ਕਹਿ ਦਈਏ ਨਾ, ਤਾਂ ਇਹ ਡੇ ਡਿਗਰੀ ਬਣ ਗਿਆ ਸਾਢੇ ਸਤਾਰਾਂ।
ਹੂੰ ਹੂੰ ਜੀ।
ਇੱਦਾਂ ਇੱਕ ਦਿਨ ਦਾ ਨਿਕਲ ਗਿਆ।
ਹੂੰ
ਉਹਨੂੰ ਆਪਾਂ ਜਿੰਨੇ ਡੇ ਨਾਲ ਇਨਕਲੂਡ ਕਰਾਂਗੇ, ਜਿੰਨੇ ਡੇ ਮੂੰਗੀ ਲੈਂਦੀ ਆ, ਉਹਦਾ ਉਹ ਡੇ ਡਿਗਰੀ ਨਿਕਲ ਜਾਂਦਾ।
ਹੂੰ ਜੀ।
ਉਹਦੇ ਵਿੱਚ ਕਈ ਵਾਰੀ ਤਬਦੀਲੀ ਵੀ ਆਉਂਦੀ ਰਹਿੰਦੀ ਆ। ਹੁਣ ਰਾਜਸਥਾਨ ਦੇ ਵਿੱਚ ਕਿਉਂ ਨਹੀਂ ਬਾਈ ਇਸ ਟਾਈਮ ਮਤਲਬ ਮੂੰਗੀ ਅਗੇਤੀ ਬਹੁਤ ਘੱਟ ਲਾਉਂਦੇ ਨੇ, ਉਹ ਬਾਰਿਸ਼ਾਂ 'ਤੇ ਲਾਉਂਦੇ ਨੇ, ਕਿਉਂਕਿ ਰਾਜਸਥਾਨ ਦਾ ਜੇ ਆਪਾਂ ਦੇਖੀਏ ਵੀ ਮਈ ਜੂਨ, ਅਪ੍ਰੈਲ ਮਈ ਜੂਨ ਦਾ ਡੇ ਡਿਗਰੀ ਘੱਟੋ ਘੱਟ ਅਠਾਰਾਂ ਸੌ ਡੇ ਡਿਗਰੀ 'ਤੇ ਚਲਾ ਜਾਂਦਾ, ਕਿਉਂਕਿ ਟੈਂਪਰੇਚਰ ਬਹੁਤ ਹਾਈ ਹੁੰਦਾ ਹਾਈ ਹੁੰਦਾ।
ਹੂੰ ਅਪ ਐਂਡ ਡਾਊਨ। ਹੂੰ ਜੀ, ਠੀਕ ਹੈ ਜੀ। ਅੱਛਾ, ਬਹੁਤ ਜ਼ਿਆਦਾ ਹੋ ਜਾਂਦਾ
ਜੁਲਾਈ ਅਗਸਤ ਸਤੰਬਰ 'ਚ ਜਾ ਕੇ ਉਹ ਆਪਣੇ ਬਰਾਬਰ ਆ ਜਾਂਦਾ, ਉਦੋਂ ਬਾਰਿਸ਼ਾਂ ਪੈਂਦੀਆਂ ਨੇ। ਬਾਕੀ ਉੱਥੇ ਪਾਣੀ ਦੀ ਦਿੱਕਤ ਆ, ਉਦੋਂ ਬਾਰਿਸ਼ਾਂ 'ਤੇ ਉਹ ਮੂੰਗੀ ਦੀ ਬਿਜਾਈ ਕਰ ਦਿੰਦੇ ਨੇ।
ਉਦੋਂ ਜਾ ਕੇ ਉਹ। ਜੀ।
ਹਾਂਜੀ।
ਤੇ ਆਪਾਂ ਰੇਟ ਦੀ ਗੱਲ ਕਰੀਏ ਜੇਕਰ, ਚਲੋ ਇੱਕ ਏਕੜ ਦੇ ਵਿੱਚੋਂ ਬਿਜ਼- ਅਹ ਜਿਹੜਾ ਝਾੜ ਨਿਕਲਣਾ ਅੱਠ ਤੋਂ ਲੈ ਕੇ ਨੌ ਕੁਇੰਟਲ ਤੱਕ ਤੁਹਾਡੇ ਪਿੰਡਾਂ ਦਾ ਜਿਹੜਾ ਝਾੜ ਹੈ ਉਹ ਨਿਕਲਦਾ, ਰੇਟ ਇਹਦਾ ਕਿਵੇਂ ਮਿਲਦਾ, ਮੰਡੀਕਰਨ ਤੁਸੀਂ ਕਿਵੇਂ ਕਰਦੇ
ਹੂੰ ਵੀਰੇ ਅਸੀਂ ਆਪ ਮਤਲਬ ਸਾਰੇ ਮੰਡੀਆਂ 'ਚ ਹੀ ਪਰਚੇਜ ਚੱਲਦੀ, ਅਸੀਂ ਵੀ ਪਰਚੇਜ ਕਰ ਲੈਂਦੇ ਹਾਂ।
ਹੋ? ਜੀ।
ਤਾਂ ਇਹਦਾ ਨਾ ਦੇਖੋ, ਸਰਕਾਰ ਨੇ ਇਹ 'ਤੇ ਐਮ ਐਸ ਪੀ ਲਾਈ ਹੋਈ ਆ ਹਰ ਸਾਲ, ਇਸ ਸਾਲ ਹੋਰ ਵੱਧ ਗਿਆ, ਚੁਰਾਸੀ ਸੌ ਪਚਾਸੀ ਰੁਪਈਏ ਹੋ ਗਈ, ਪਿਛਲੇ ਸਾਲ ਇਹ ਸਤੱਤਰ ਸੌ ਸੀ।
ਜੀ। ਜੀ। ਜੀ।
ਅਤੇ ਇਹ ਐਵਰੇਜ ਪਿਛਲੇ ਸਾਲ ਜਿਹੜੀ ਮੂੰਗੀ ਵਿਕੀ ਆ ਸਤੱ ਬਹੱਤਰ ਸੌ ਤੋਂ ਲੈ ਕੇ ਸਤੱਤਰ ਸੌ ਰੁਪਈਏ ਪਰ ਕੁਆਂਟਲ ਦੇ ਹਿਸਾਬ ਨਾਲ।
ਜੀ ਜੀ।
ਉਹ ਪ੍ਰਾਈਵੇਟ ਦੇ ਵਿੱਚ ਇਹਦਾ ਕੀ ਦੇਖਿਆ ਜਾਂਦਾ, ਇਹਦਾ ਮਤਲਬ ਮੋਇਸਚਰ ਕਹਿ ਦਈਏ ਆਪਾਂ ਨਾ, ਉਹ ਕੁਆਲਿਟੀ ਦੇਖੀ ਜਾਂਦੀ ਹੈ ਵੀ ਜ਼ਿਆਦਾ ਗਿੱਲੀ ਤਾਂ ਨਹੀਂ, ਹੈ ਨਾ।
ਹੂੰ ਹੂੰ ਜੀ। ਹੂੰ
ਕਈ ਜ਼ਿਮੀਂਦਾਰ ਤਾਂ ਥੋੜ੍ਹਾ ਜਿਹਾ ਉਹ ਮਗਰੋਂ ਹੀ ਬਾਰਿਸ਼ਾਂ ਪੈਣ ਲੱਗ ਜਾਂਦੀਆਂ, ਜ਼ਿਆਦਾ ਗਿੱਲੀ ਵੱਢ ਲਿਆਉਂਦੇ ਨੇ।
ਡਰ ਕੇ ਛੇਤੀ ਵੱਢ ਲੈਂਦੇ ਨੇ।
ਹਾਂ, ਅਤੇ ਵਿਕ ਤਾਂ ਇਹ ਪਚਵੰਜਾ ਸੌ ਵੀ ਵਿਕ ਸਕਦੀ ਆ ਅਤੇ ਸਤੱਤਰ ਸੌ ਵੀ।
ਹੂੰ ਐਮ ਐਸ ਪੀ ਸਰਕਾਰ ਵੱਲੋਂ ਤਾਂ ਇਹ ਇਹਦੇ ਉੱਤੇ।
ਉਹ ਕੁਆ ਇਹ ਹਾਂ ਤੈਅ ਹੈ ਜੀ, ਇਹਦੀ ਜਿਹੜੀ ਐਮ ਐਸ ਪੀ ਆ ਆਪਣੇ ਪੰਜਾਬ ਦੇ ਵਿੱਚ ਨਹੀਂ ਮਿਲਦੀ ਹੈਗੀ।
ਜੀ। ਹੂੰ
ਅਤੇ ਵੈਸੇ ਇੱਕ ਸਾਲ ਦਾ ਸਰਕਾਰ ਨੇ ਦਿੱਤੀ ਵੀ ਹੈਗੀ ਆ ਵੀ ਜਿੰਨਾ ਐਸ ਐਮ ਐਸ ਪੀ ਤੋਂ ਤੁਹਾਨੂੰ ਮਤਲਬ ਘੱਟ ਕੇ ਵਿਕਦੀ ਆ, ਬੋਨਸ ਦਿੱਤਾ ਛੇ ਛੇ ਸੌ ਰੁਪਈਆ ਨਾ।
ਹੂੰ ਹੂੰ
ਵੀ ਸਪੋਜ਼ ਕਰੋ ਜਦੋਂ ਬਹੱਤਰ ਸੌ ਐਮ ਐਮ ਐਸ ਪੀ ਸੀਗੀ, ਤਾਂ ਜੇ ਤੁਹਾਡੀ ਮੂੰਗੀ ਪੈਂਹਠ ਸੌ ਨੂੰ ਵਿਕ ਰਹੀ ਆ ਤਾਂ ਸਰਕਾਰ ਨੇ ਉਹ ਸੱਤ ਸੌ ਰੁਪਈਆ ਆਪਦੇ ਕੋਲੋਂ ਦਿੱਤਾ, ਇੱਕ ਸਾਲ ਦਿੱਤਾ, ਪਿਛਲੇ ਸਾਲ ਨਹੀਂ ਦਿੱਤਾ।
ਜੀ ਜੀ। ਜੀ ਜੀ।
ਤਾਂ ਹੁਣ ਪਿਛਲੇ ਸਾਲ ਤਕਰੀਬਨ ਇਹ ਮਤਲਬ ਵਿਕੀ ਆ ਬਹੱਤਰ ਤੋਂ ਸਤੱਤਰ ਸੌ ਰੁਪਈਏ ਦੇ ਵਿਚਾਲੇ।
ਹੂੰ ਮਤਲਬ ਜੇ ਆਪਾਂ ਐਵਰੇਜ ਜਾਂ ਝਾੜ ਇਹਦਾ ਲਾਈਏ ਅੱਠ ਕੁਆਂਟਲ, ਤਾਂ ਛਪੰਜਾ ਹਜ਼ਾਰ ਦੀ ਮੂੰਗੀ ਜਿਹੜੀ ਐਵਰੇਜ
ਹੂੰ ਹਾਂ ਵੀਰੇ, ਪੰਜਾਹ ਹਜ਼ਾਰ ਤੋਂ ਅੱਸੀ ਹਜ਼ਾਰ ਦੇ ਵਿਚਾਲੇ ਜ਼ਿਮੀਂਦਾਰ ਕੱਢ ਸਕਦਾ ਜੇ ਇਹਨੂੰ ਫਸਲ ਸਮਝੂ।
ਜੇ ਇਹਨੂੰ ਫਸਲ ਸਮਝ ਗਈ ਤੇ।
ਜੇ ਇਹਨੂੰ ਫਸਲ ਨਹੀਂ ਸਮਝਣਾ ਤਾਂ ਫਿਰ ਇਹ ਖਰਚਾ ਪੱਲੇ ਪਾਊ, ਫਿਰ ਤਾਂ ਇਹਨੂੰ ਤੁਸੀਂ ਬਾਹਣ ਜੋਗੀ ਰਹਿ ਜਾਂਦੀ ਹੈ।
ਜੀ। ਹੂੰ ਪੰਜਾਹ ਤੋਂ ਸੱਠ ਹਜ਼ਾਰ ਦੀ ਮੂੰਗੀ ਤੇ ਦਸ ਕੁ ਹਜ਼ਾਰ ਰੁਪਏ ਦਾ ਆਪਾਂ ਖਰਚਾ ਲਾ ਲਈਏ ਮੈਕਸਿਮਮ ਟੂ ਮੈਕਸਿਮਮ।
ਹਾਂ, ਬਾਕੀ ਇਹਦਾ ਵੀਰੇ ਹੋਰ ਕਰੋਪਾਂ ਦੇ ਮੁਕਾਬਲੇ ਜਿਵੇਂ ਹੁਣ ਮੱਕੀ, ਮੱਕੀ ਦੀ ਬਿਜਾਈ ਜਦੋਂ ਜਿਹੜੇ ਵਾਹਨ 'ਚ ਮੱਕੀ ਲੱਗਦੀ ਆ, ਉਹ 'ਚ ਜਿਹੜਾ ਮਤਲਬ ਆਪਾਂ ਨੂੰ ਇੱਕ ਤਾਂ ਖਾਦ ਵਗੈਰਾ ਬਹੁਤ ਪਾਉਂਦੇ, ਉਹ ਤਾਕਤ ਬਹੁਤ ਲੈਂਦੀ ਹੈ ਵਾਹਨ ਦੀ।
ਜੀ।
ਉਹ 'ਚ ਜਿਹੜੀ ਹੋਰ ਫਸਲ ਆ ਜਿਵੇਂ ਝੋਨਾ ਵੀ ਬਹੁਤ ਔਖੇ ਢੰਗ ਨਾਲ ਰੁੱਕ ਕੇ ਚੱਲਦਾ।
ਰੁੱਕ ਕੇ ਚੱਲਦਾ। ਹੂੰ
ਮੂੰਗੀ ਇਹੋ ਜਿਹੀ ਕਰੋਪ ਆ ਇੱਕ, ਇਹਦੇ ਵਿੱਚ ਫਸਲ ਬਾਅਦ 'ਚ ਦੁੱਗਣੀ ਦੂਸਰੇ ਮੁਕਾਬਲੇ ਵਿਹਲੇ ਵਾਹਨ ਨਾਲੋਂ ਵੀ ਜ਼ਿਆਦਾ ਚੱਲੂ, ਕਿਉਂਕਿ ਇਹ 'ਚ ਨਾਈਟ੍ਰੋਜਨ ਬਹੁਤ ਹੁੰਦਾ ਨੀਚੇ।
ਹੂੰ ਜੀ।
ਇਹ ਖੁਰਾਕ ਵੀ ਦਿੰਦੀ ਹੈ ਵਾਹਨ ਨੂੰ, ਖੁਰਾਕ ਬਹੁਤ ਘੱਟ ਲੈਂਦੀ ਹੈ ਵਾਹਨ ਦੀ।
ਹੂੰ ਹੂੰ
ਇਹ ਦੋਨੇ ਪਾਸੇ ਬਾਈ ਨਾਲੇ ਉਹ ਕਹਿੰਦੇ ਨੇ।
ਅਗਲੀ ਫਸਲ ਨੂੰ ਬੈਨੀਫਿਟ ਆ, ਨਾਲੇ ਜਿਹੜਾ ਆਪਾਂ ਝਾੜ ਲੈ ਲਿਆ ਉਹ ਵੀ ਆਪਣਾ ਬੈਨੀਫਿਟ ਹੈ।
ਹਾਂ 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 ਤੁਸੀਂ ਦੇਖ ਲਓ ਵੀਰੇ ਯਾਰ, ਜ਼ਿਮੀਂਦਾਰ ਤੁਹਾਨੂੰ ਪਤਾ ਵੀ ਸਾਰੇ ਪਾਸੋਂ ਮਾਰਾਂ ਪਈ ਜਾਂਦੀਆਂ ਨਾ, ਤਾਂ ਵੀ ਹਰੇਕ ਜ਼ਿਮੀਂਦਾਰ ਨੂੰ ਇਹੀ ਹੁੰਦਾ ਵੀ ਅੱਜ ਦੇ ਟਾਈਮ 'ਚ ਯਾਰ ਵੀ ਮੇਰੀ ਚਲੋ ਤੀਜੀ ਫਸਲ ਨਾਲ ਮੈਨੂੰ ਥੋੜ੍ਹਾ ਜਿਹਾ ਸੁਖਾਲੇ ਹੋ ਜਾਣਗੇ ਜ਼ਿਮੀਂਦਾਰ, ਹੈ ਨਾ, ਵੀ ਹੋਰ ਨਾ ਵਾਲਾ ਬਾਈ ਜੀ ਤੁਹਾਨੂੰ ਲਾ ਲਓ ਵੀ ਅੱਜ ਕੱਲ੍ਹ ਲੇ ਜਿਹੜੀ ਝੋਨੇ ਦੀ ਲਵਾਈ ਬਹੁਤ ਆ, ਇਹਦੇ ਨਾਲ ਡੀਜ਼ਲ ਦਾ, ਲਵਾਈ ਦਾ, ਹੋਰ ਘਰ ਦਾ ਥੋੜ੍ਹਾ ਬਹੁਤਾ ਖਰਚਾ ਚੱਲ ਜਾਂਦਾ।
ਹੂੰ ਜੀ। ਹੂੰ ਹੂੰ ਬਹੁਤ ਸਾਰੇ ਖਰਚੇ ਨਿਕਲ ਜਾਂਦੇ ਨੇ।
ਬਾਕੀ ਜਦੋਂ ਜਿਹੜੇ ਟਾਈਮ ਇਹਦੇ ਪੇਮੈਂਟ ਆਉਂਦੀ ਆ, ਕਹਿ ਦਈਏ ਵੀ ਉਸ ਟਾਈਮ ਮਾਰਕੀਟ 'ਚ ਕਿਤੋਂ ਪੇਮੈਂਟ ਨਹੀਂ ਆਉਂਦੀ।
ਹੂੰ ਹੂੰ ਜੀ ਜੀ
ਜਿਹੜੀ ਤੀਜੀ ਫਸਲ ਹੋਈ, ਚਾਹੇ ਮੱਕੀ ਹੋਈ ਜੇ ਇਹ ਹੋਈ ਹੈ ਨਾ, ਉਹਦੇ ਨਾਲ ਮਾਰਕੀਟ 'ਚ ਪੇਮੈਂਟ ਆਉਂਦੀ ਹੈ, ਨਾਲ ਤਾਂ ਜ਼ਿਮੀਂਦਾਰ ਦਾ ਸਰਕਲ ਘੁੱਕ ਜਾਂਦਾ, ਨਾਲੇ ਆੜ੍ਹਤੀਏ ਦਾ ਸਰਕਲ ਘੁੱਕ ਜਾਂਦਾ, ਮਾਰਕੀਟ ਦਾ ਸਰਕਲ ਘੁੱਕਦਾ ਨਾ।
ਜੀ। ਹੂੰ
ਤਾਂ ਅਗਰ ਆਪਾਂ ਇਹਨੂੰ ਮਤਲਬ ਸਹੀ ਤਰੀਕੇ ਨਾਲ ਕਰੀਏ ਤਾਂ ਬਹੁਤ ਵਧੀਆ ਫਸਲ ਆ ਬਾਈ।
ਬਹੁਤ ਬੈਨੀਫਿਟ ਦੀ ਫਸਲ ਹੈ।
ਹਾਂ।
ਸੋ ਇਹ ਸੀ ਇਹ ਮੂੰਗੀ ਦੀ ਫਸਲ ਬਾਰੇ ਪੂਰੀ ਜਾਣਕਾਰੀ। ਆਪਾਂ ਕੁਸਲਾ ਪਿੰਡ, ਜਿਹੜਾ ਪੰਜਾਬ ਵਿੱਚ ਮੂੰਗੀ ਦੀ ਸਭ ਤੋਂ ਵੱਧ ਝਾੜ ਲਈ ਮੰਨਿਆ ਜਾਂਦਾ, ਸੋ ਬਾਈ ਗੁਰਜੰਟ ਹੋਰੀ ਜਿਨ੍ਹਾਂ ਦਾ ਆਪਣਾ ਬੀਜ ਵੀ ਆ ਕੁਸਲਾ ਗਿਆਰਾਂ ਬਹੱਤਰ। ਸੋ ਤੁਸੀਂ ਮੂੰਗੀ ਦੀ ਫਸਲ ਬਾਰੇ ਹੋਰ ਜਾਣਕਾਰੀ ਲਈ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਈ ਹੋਰ ਕਿਸਾਨਾਂ ਤੱਕ ਇਹ ਜਿਹੜੀ ਜਾਣਕਾਰੀ ਹੈ ਮੂੰਗੀ ਬਾਰੇ ਇਹ ਪਹੁੰਚ ਸਕੇ ਤੇ ਕਿਸਾਨ ਆਪਣੀ ਇਨਕਮ ਵਧਾਉਣ ਲਈ, ਆਪਣੇ ਸੋਰਸਿਸ ਪੈਦਾ ਕਰਨ ਲਈ ਤੀਸਰੀ ਫਸਲ ਜਾਂ ਅਜਿਹੀਆਂ ਹੋਰ ਫਸਲਾਂ ਬਾਰੇ ਵੀ ਜਿਹੜੀ ਜਾਣਕਾਰੀ ਆ ਉਹ ਇਕੱਠੀ ਕਰ ਸਕਣ। ਸੋ ਧੰਨਵਾਦ, ਤੁਸੀਂ ਜੁੜੇ ਰਹੋ Jagatjit group ਦੇ ਨਾਲ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।